ਕਿਸੇ ਵੀ ਰਾਸ਼ਟਰੀ ਪਾਰਟੀ, ਨੈਸ਼ਨਲ ਪਾਰਟੀ ਜਾਂ ਕਹਿ ਲਈਏ ਕਿ ਇਤਿਹਾਸਕ ਪਾਰਟੀ ਦੇ ਵਿੱਚ ਕਿਸੇ ਵੱਡੇ ਮੁਕਾਮ 'ਤੇ ਪਹੁੰਚਣਾ, ਉਹਦੇ ਪਿੱਛੇ ਇੱਕ ਵੱਡੀ ਮੁਸ਼ੱਕਤ, ਇੱਕ ਵੱਡੀ ਘਾਲਣਾ, ਕਹਿਣ ਦਾ ਭਾਵ ਕਿ ਛੁਪੀ ਹੁੰਦੀ ਹੈ। ਅਜਿਹੀ ਘਾਲਣਾ ਸੰਬੰਧੀ ਅੱਜ ਜਿਹੜੇ ਸਾਡੇ ਨਾਲ ਜੁੜੇ ਹੈ, ਕਹਿ ਸਕਦੇ ਹਾਂ ਕਿ ਪੰਜਾਬ ਦੀਆਂ ਬੀਬੀਆਂ ਦੇ ਵਿੱਚੋਂ ਇੱਕ ਸਰਮੌਰ ਬੀਬੀ, ਬੀਬੀ ਗੁਰਸ਼ਰਨ ਕੌਰ Randhawa ਜੀ, ਜਿਹੜੇ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੀ ਮਹਿਲਾ ਵਿੰਗ ਦੇ ਜਿਹੜੇ ਸੂਬਾਈ ਪ੍ਰਧਾਨ ਨੇ। ਕਹਿ ਸਕਦੇ ਹਾਂ ਕਿ ਹੁਣ ਤੱਕ ਪੰਜਾਬ ਦੇ ਸੂਬਾ ਪ੍ਰਧਾਨ ਜਿਹੜੇ ਮਹਿਲਾ ਵਿੰਗ ਦੇ, ਉਹਨਾਂ ਦੇ ਵਿੱਚੋਂ ਜੇ ਚਰਚਿਤ ਕਹਿ ਲਈਏ ਕਿ ਪ੍ਰਧਾਨ, ਉਹ ਬੀਬੀ ਗੁਰਸ਼ਰਨ ਕੌਰ Randhawa ਜੀ ਨੇ। ਸੋ ਬੀਬੀ ਗੁਰਸ਼ਰਨ ਕੌਰ Randhawa ਜੀ, ਤੁਹਾਡਾ ਚੈਨਲ ਵੱਲੋਂ ਸਵਾਗਤ ਹੈ ਜੀ।
ਧੰਨਵਾਦ ਜੀ।
ਬੀਬੀ ਜੀ, ਤੁਸੀਂ ਕਹਿ ਸਕਦੇ ਹਾਂ ਕਿ ਤੁਹਾਡਾ ਪੇਕਾ ਪਰਿਵਾਰ, ਸਹੁਰਾ ਪਰਿਵਾਰ ਸਿਆਸਤ ਦੇ ਨਾਲ ਗੜੁੱਚ ਹੈ ਤੇ ਅਜਿਹੀ ਜਦੋਂ ਇੱਕ ਪੋਜੀਸ਼ਨ ਮਿਲਦੀ ਹੈ, ਉਹਦਾ ਓਵਰਆਲ ਜੇਕਰ ਆਪਾਂ ਸਿਆਸੀ ਮਹਾਜ ਵਿੱਚ ਵਿਚਰਨਾ ਹੈ, ਸ਼ੌਂਕ ਨਾਲ ਵਿਚਰਨਾ ਹੈ ਤਾਂ ਫਾਇਦਾ ਹੀ ਹੁੰਦਾ ਸਿਆਸੀ ਤੌਰ 'ਤੇ। ਕਿਵੇਂ ਦੇਖਦੇ ਹੋ ਜੇਕਰ ਆਪਾਂ ਪਹਿਲਾਂ ਪਰਿਵਾਰਕ ਲਿਹਾਜ਼ ਤੋਂ ਆਰੰਭ ਕਰੀਏ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਇੱਕ ਆਜ਼ਾਦੀ ਘੁਲਾਟੀਆ ਪਰਿਵਾਰ ਤੋਂ ਹਾਂ।
ਜੀ। ਜੀ।
ਮੇਰੇ ਦਾਦਾ ਜੀ ਫਰੀਡਮ ਫਾਈਟਰ ਰਹੇ।
ਜੀ।
ਮੇਰੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਰਹੇ।
ਜੀ।
ਬਲਾਕ ਸੰਮਤੀ ਦੇ ਚੇਅਰਮੈਨ ਰਹੇ।
ਜੀ।
ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ। ਇੱਧਰ ਮੇਰਾ ਸਹੁਰਾ ਪਰਿਵਾਰ ਵੀ, ਜਦੋਂ ਮੇਰਾ ਵਿਆਹ ਹੋਇਆ, ਮੇਰੇ ਸਹੁਰਾ ਸਾਹਿਬ ਉਦੋਂ ਸਰਪੰਚ ਸੀ, ਉਹਨਾਂ ਨੇ ਜ਼ਿਲ੍ਹਾ ਪ੍ਰੀਸ਼ਦ ਲੜੀ ਸੀ। ਸੋ 3 ਟਾਇਰ ਸਿਸਟਮ ਜਿਹੜਾ ਪੰਚਾਇਤੀ ਰਾਜ ਦਾ ਹੈ, ਉਹਦੇ ਵਿੱਚ ਦੋਨੋਂ ਪਰਿਵਾਰਾਂ ਨੇ ਵੱਧ ਚੜ੍ਹ ਕੇ ਰਾਜਨੀਤੀ 'ਚ ਆਪਣੀ ਕਾਂਗਰਸ ਪਾਰਟੀ ਦੀ ਡਟ ਕੇ ਸੇਵਾ ਕੀਤੀ, ਕਹਿ ਲਓ ਲੋਕਾਂ ਦੀ, ਜਾਂ ਆਪਣੀ ਪਾਰਟੀ ਦੇ ਵਿੱਚ ਪੂਰੀ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਪੂਰੀ ਮੁਹਾਰਤ ਜਿਹੜੀ ਉਹ ਹਾਸਿਲ ਕੀਤੀ।
ਕਹਿਣ ਦਾ ਭਾਵ ਕਿ ਤੁਹਾਡਾ ਪੇਕਾ ਪਰਿਵਾਰ ਦੇਸ਼ ਭਗਤੀ ਦੇ ਨਾਲ ਜੁੜਿਆ ਸੀ ਤੇ ਤੁਹਾਡੀ ਜਿਹੜੀ ਭਗਤੀ ਹੈ ਕਾਂਗਰਸ ਪ੍ਰਤੀ, ਜੇਕਰ ਆਪਾਂ ਦੇਖੀਏ ਇੱਕ ਪਿਛਲਾ ਲੰਮਾ ਇਤਿਹਾਸ, ਪਰ ਕਾਂਗਰਸ ਵੱਲੋਂ ਵੱਡੇ ਅਹੁਦੇ ਤਾਂ ਤੁਹਾਨੂੰ ਨਿਵਾਜੇ ਗਏ। ਇੱਕ ਵੱਡਾ ਅਹੁਦਾ ਹੁੰਦਾ ਹੈ ਕਿ ਵਿਧਾਨ ਸਭਾ ਜਾਂ ਲੋਕ ਸਭਾ ਦੀ ਟਿਕਟ। ਖੈਰ, ਤੁਸੀਂ 2007 ਦੇ ਵਿੱਚ ਪੈਨਲ ਦੇ ਵਿੱਚ ਸੀ ਕਿ ਤੁਹਾਨੂੰ ਟਿਕਟ ਮਿਲੇਗੀ। ਇਸ ਤੋਂ ਪਹਿਲਾਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਪਟਿਆਲਾ ਦੇ ਚੇਅਰਮੈਨ ਵਜੋਂ ਵੀ ਲੰਮਾ ਸਮਾਂ ਕਾਰਜਸ਼ੀਲ ਰਹੇ। ਕੈਪਟਨ ਅਮਰਿੰਦਰ ਸਿੰਘ ਉਦੋਂ ਮੁੱਖ ਮੰਤਰੀ ਸੀ ਤੇ ਖੈਰ ਜ਼ਿਲ੍ਹੇ ਦੇ ਪ੍ਰਸ਼ਾਸਕੀ ਕੰਮਾਂ ਕਾਰਾਂ ਦੇ ਵਿੱਚ ਤੁਹਾਡਾ ਵੱਡਾ ਜ਼ਿਕਰ ਵੀ ਰਿਹਾ। ਜੇਕਰ ਆਪਾਂ ਪਹਿਲਾਂ ਉਹ ਦੇਖ ਲਈਏ ਕਿ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਤੁਹਾਡੀ ਕਿਵੇਂ ਪੋਜੀਸ਼ਨ ਰਹੀ, ਕਿਸ ਤਰ੍ਹਾਂ ਦੇ ਤੁਸੀਂ ਕੰਮਕਾਰ ਕਰਵਾਏ, ਤੁਹਾਡਾ ਵਿਚਰਨ ਕਿਵੇਂ ਰਿਹਾ ਤੇ ਤੁਹਾਨੂੰ ਕਿਵੇਂ ਅੱਗੇ ਇਸ ਪੋਜੀਸ਼ਨ ਤੋਂ ਅੱਗੇ ਵਧਣ ਦਾ ਮੌਕਾ ਮਿਲਿਆ, ਜਿਹੜੇ ਮੁਕਾਮ 'ਤੇ ਤੁਸੀਂ ਅੱਜ ਪਹੁੰਚੇ ਹੋ। ਕਹਿਣ ਦਾ ਭਾਵ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦਾ ਮਹਿਲਾ ਵਿੰਗ ਦਾ ਜਿਹੜਾ ਅਹੁਦਾ ਹੈ ਨਾ, ਆਪਣੇ ਆਪ ਦੇ ਵਿੱਚ ਬੜਾ ਵੱਡਾ ਹੈ।
ਬਿਲਕੁਲ ਜੀ।
ਤੇ ਕਹਿ ਸਕਦੇ ਹਾਂ ਕਿ ਤੁਸੀਂ ਚਰਚਿਤ ਚਿਹਰਾ ਹੋ। ਹੁਣ ਤੱਕ ਆਪਾਂ ਦੇਖੀਏ ਕਿ ਇੱਕ ਦੋ ਪ੍ਰਧਾਨਾਂ ਨੂੰ ਛੱਡ ਕੇ ਉਹਨਾਂ ਦਾ ਕਦੇ ਵੀ ਕੋਈ ਜ਼ਿਕਰਯੋਗ ਨਾਂ ਨਹੀਂ ਰਿਹਾ ਕਿ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਨੇ, ਜੇ ਕਾਂਗਰਸ ਦੀ ਤਰਫੋਂ ਆਪਾਂ ਗੱਲ ਕਰੀਏ। ਪਰ ਤੁਹਾਡੀ ਚਰਚਾ ਹੈ ਕਿ ਜਿੱਥੇ ਵੀ ਤੁਸੀਂ ਜਾਂਦੇ ਹੋ, ਵੱਡੇ ਪੱਧਰ ਉੱਤੇ ਮਹਿਲਾਵਾਂ ਦਾ ਇਕੱਠ, ਉਹਦੇ ਵਿੱਚ ਕਹਿ ਸਕਦੇ ਹਾਂ ਕਿ 50% ਤੱਕ ਮਹਿਲਾਵਾਂ ਦਾ ਇਕੱਠ ਵੇਖਿਆ ਹੁਣ ਦੇ ਪਿਛਲੇ ਸਮੇਂ ਤੋਂ ਦੇਖੀਏ, ਖਾਸ ਕਰਕੇ ਹੁਣ ਲੁਧਿਆਣਾ ਜਿਮਨੀ ਚੋਣ ਜਿਹੜੀ ਚੱਲ ਰਹੀ ਹੈ ਉਹਦੀਆਂ ਰੈਲੀਆਂ ਨੂੰ ਦੇਖੀਏ ਤਾਂ ਜ਼ਿਲ੍ਹਾ ਪ੍ਰੀਸ਼ਦ ਦੇ ਮਾਮਲੇ ਦੀ ਥੋੜ੍ਹੀ ਜਿਹੀ ਗੱਲ ਕਰੋ ਪਹਿਲਾਂ।
ਪਹਿਲਾਂ ਤਾਂ ਮੈਂ ਉਹ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ ਜੀ। ਮੈਨੂੰ ਬਹੁਤ ਜਾਣੇ ਕਹਿੰਦੇ ਨੇ ਕਿ ਤੁਹਾਡੇ 'ਚ ਸਬਰ ਬਹੁਤ ਹੈ, ਕਿਉਂਕਿ ਮੈਂ ਇੱਕਦਮ, ਮੇਰੇ ਬੱਚੇ ਛੋਟੇ ਸੀ ਜਦੋਂ ਰਾਜਨੀਤੀ 'ਚ ਆਈ, 2002 ਦੇ ਵਿੱਚ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਬਣੀ।
ਯਾਨੀ ਕਿ ਰਾਜਨੀਤੀ ਦੀ ਪਹਿਲੀ ਜਦੋਂ ਤੁਹਾਡੀ ਪਲਾਂਘ ਸੀਗਾ ਤਾਂ ਉਹਦੇ ਵਿੱਚ ਜਿਹੜਾ ਪਹਿਲਾ ਪ੍ਰਸ਼ਾਸਕੀ ਪੱਧਰ ਦਾ ਉਹਦਾ ਜ਼ਿਲ੍ਹਾ ਪ੍ਰੀਸ਼ਦ।
ਹਾਂਜੀ, ਚੋਣ ਲੜੀ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ, ਚੋਣ ਲੜ ਕੇ ਜਿੱਤ ਕੇ ਆਈ, ਮੈਂਬਰ ਬਣੀ, ਪਟਿਆਲਾ ਜ਼ਿਲ੍ਹੇ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਪਰਸਨ ਬਣੀ।
ਜੀ ਜੀ।
ਚੇਅਰਪਰਸਨ ਬਣ ਕੇ ਜੋ ਮੈਂ ਆਪਣੀ ਸਿਆਣਪ ਦੇ ਨਾਲ, ਜੋ ਮੈਂ ਇਮਾਨਦਾਰੀ ਦੇ ਨਾਲ ਉਸ ਕੁਰਸੀ ਤੇ ਬੈਠ ਕੇ ਕੰਮ ਕੀਤੇ, ਮੈਨੂੰ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਬਹੁਤ ਸਾਰੇ ਹੋਰ ਵੀ ਚੇਅਰਮੈਨ ਬਣੇ ਕਿ ਕਿਸੇ ਨੇ ਮੇਰੇ ਮੁਕਾਬਲੇ ਦਾ ਕੰਮ ਕੀਤਾ ਹੋਊਗਾ, ਕਿਉਂਕਿ ਉਸ ਸਮੇਂ ਜਿਹੜੀ ਸੀ ਭਰਤੀ, ਇੱਕ ਮੰਤਰੀ ਨੇ ਉਨੀ ਭਰਤੀ ਨਹੀਂ ਸੀ ਕਰੀ ਜਿੰਨੀ ਪੰਚਾਇਤੀ ਰਾਜ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਨੇ ਕਰੀ ਸੀ। ਮੈਂ 1500 ਦੇ ਕਰੀਬ ਡਾਕਟਰਸ ਜਿਹੜੇ ਰੂਰਲ ਡਿਸਪੈਂਸਰੀਆਂ 'ਚ MBBS doctors ਭਰਤੀ ਕਰੇ, ਮੈਂ ਵੈਟਨਰੀ ਡਾਕਟਰਸ ਦੀ ਭਰਤੀ ਕੀਤੀ, ਸੌਰੀ, 1500 ਟੀਚਰ ਭਰਤੀ ਕਰੇ, 150 ਡਾਕਟਰ MBBS ਜਿਹੜੇ ਉਹ ਭਰਤੀ ਕਰੇ।
ਬਿਲਕੁਲ, ਉਹ ਫੀਲਡ 'ਚ ਤੁਹਾਡਾ ਜ਼ਿਕਰ ਹੁੰਦਾ ਉਹ।
ਬਿਲਕੁਲ ਜੀ, 10 ਰੁਪਏ ਦੇ ਫਾਰਮ ਤੇ ਹਰ ਬੱਚੇ ਨੂੰ ਨੌਕਰੀ ਮਿਲੀ ਹੈ, ਮੈਰਿਟ ਤੇ ਮਿਲੀ ਹੈ, ਪਾਰਦਰਸ਼ਤਾ ਦੇ ਨਾਲ ਮਿਲੀ ਹੈ।
ਜੀ ਜੀ।
ਜੇ ਗੱਲ ਕਰੀਏ ਡਿਵੈਲਪਮੈਂਟ ਦੀ, ਪਿੰਡਾਂ ਦੇ ਵਿੱਚ ਉਦੋਂ ਮੋਹਾਲੀ ਜ਼ਿਲ੍ਹਾ ਨਹੀਂ ਸੀ ਹੁੰਦਾ, ਪਟਿਆਲਾ ਜ਼ਿਲ੍ਹਾ ਮੋਹਾਲੀ ਤੱਕ ਸੀ।
ਜ਼ੀਰਕਪੁਰ, ਮੋਹਾਲੀ ਸਾਰਾ।
ਬਿਲਕੁਲ ਜੀ, ਉਹ ਲਾਲੜੂ, ਡੇਰਾ ਬੱਸੀ ਸਾਰਾ ਪਟਿਆਲੇ 'ਚ ਸੀ।
ਬਿਲਕੁਲ, ਯਾਨੀ ਕਿ ਕੈਥਲ ਤੋਂ ਲੈ ਕੇ ਅੱਗੇ ਚੰਡੀਗੜ੍ਹ ਤੱਕ।
ਬਿਲਕੁਲ ਜੀ, ਉੱਥੇ ਤੱਕ ਜਿਹੜੀਆਂ ਹੈਗੀਆਂ ਗ੍ਰਾਂਟਾਂ ਦਿੱਤੀਆਂ ਪਿੰਡਾਂ ਦੀ ਡਿਵੈਲਪਮੈਂਟ ਲਈ, ਚਾਹੇ ਛੱਪੜ ਪੱਕੇ ਕਰਨ ਦੀ ਗੱਲ ਸੀ, ਚਾਹੇ ਵਾਟਰ ਬਾਕਸ ਬਣਾਉਣ ਦੀ ਗੱਲ ਸੀ, ਸਕੂਲਾਂ ਦੇ ਲਈ ਜੋ ਵੀ ਗ੍ਰਾਂਟਾਂ, ਜੋ ਉਹਨਾਂ ਦੀ ਮੁਰੰਮਤ ਦਾ ਜੋ ਵੀ ਆਇਆ, ਇੰਦਰਾ ਆਵਾਸ ਯੋਜਨਾ ਦੇ ਤਹਿਤ ਤੇ ਰਾਜੀਵ ਕਲਿਆਣ ਯੋਜਨਾ ਦੇ ਤਹਿਤ ਮਕਾਨ ਬਣਾ ਕੇ ਦੇਣੇ ਤੇ ਰੂਰਲ ਟਾਇਲਟਸ ਦਾ ਜਿੰਨਾ ਪੈਸਾ ਆਇਆ, ਮੇਰੀ ਇਹੀ ਕੋਸ਼ਿਸ਼ ਰਹੀ ਕਿ ਸਹੀ ਜਿਹੜਾ ਬੈਨੀਫਿਸ਼ਰੀ ਹੈ, ਸਹੀ ਜਿਹੜਾ ਲਾਭਪਾਤਰੀ ਹੈ, ਉਹਨੂੰ ਇਹ ਲਾਭ ਜਿਹੜਾ ਮਿਲਣਾ ਚਾਹੀਦਾ। ਸ਼ਗਨ ਸਕੀਮਾਂ ਸੀ CDPO ਸਾਰੇ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਸੀ, ਉਹ ਬੱਚਿਆਂ ਦਾ ਆਂਗਣਵਾੜੀਆਂ 'ਚ ਖਾਣਾ ਚੈੱਕ ਕਰਨਾ, ਟੈਂਡਰਸ ਹੋਣੇ, ਮਤਲਬ ਹਰ ਪੱਖੋਂ ਇਮਾਨਦਾਰੀ ਦੇ ਨਾਲ ਪੂਰੀ ਸੇਵਾ
ਜੀ, ਮੇਰੇ ਯਾਦ ਹੈ ਇੱਕ ਵਾਰ ਕੇਂਦਰੀ ਮੰਤਰੀ ਆਏ ਸੀ ਸ਼ਾਇਦ ਬਹਾਦਰਗੜ੍ਹ ਦੇ ਵਿੱਚ।
ਬਿਲਕੁਲ ਆਏ ਸੀ ਜੀ, ਉਦੋਂ ਮਹਿਲਾ ਸ਼ਕਤੀ ਅਭਿਆਨ ਪ੍ਰੋਗਰਾਮ ਹੋਇਆ ਸੀ ਤੇ ਉਦੋਂ ਮਨੀ ਸ਼ੰਕਰ ਅਈਅਰ ਜੀ ਜਿਹੜੇ ਸੀ ਪੰਚਾਇਤ ਮੰਤਰੀ ਸੀ ਤੇ ਉਹ ਬਹੁਤ ਹੀ ਇੱਕ ਵੱਡਾ ਤੇ ਸਫਲ ਪ੍ਰੋਗਰਾਮ ਸੀ ਜਿਹਦੇ ਵਿੱਚ ਬਹੁਤ ਵੱਧ ਚੜ੍ਹ ਕੇ ਮਹਿਲਾ ਸਰਪੰਚ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੀਆਂ ਚੁਣ ਕੇ ਆਈਆਂ ਸਾਡੀਆਂ ਭੈਣਾਂ, ਪੰਚ ਭੈਣਾਂ, ਉਹਨਾਂ ਨੇ ਹਿੱਸਾ ਲਿਆ ਸੀ ਤੇ ਇੱਕ ਬੜਾ ਸਫਲ ਪ੍ਰੋਗਰਾਮ ਉਦੋਂ ਹੋਇਆ ਸੀ।
ਵੱਡੇ ਪੱਧਰ ਉੱਤੇ ਤਾਰੀਫ ਹੋਈ ਸੀ ਤੁਹਾਡੀ। ਕੇਂਦਰ ਦੇ ਜੀ। ਗੁਰਸ਼ਰਨ ਕੌਰ Randhawa ਜੀ, ਕਹਿਣ ਦਾ ਭਾਵ ਕਿ ਤੁਸੀਂ ਵਿਕਾਸ ਦੇ ਮਾਮਲੇ ਦੇ ਵਿੱਚ ਪੂਰੇ ਵੱਡੇ, ਉਦੋਂ ਪਟਿਆਲਾ ਜ਼ਿਲ੍ਹਾ ਸੀ, ਮੋਹਾਲੀ ਵੀ ਇਹਦੇ ਵਿੱਚ ਸੀਗਾ ਤੇ ਤੁਹਾਡਾ ਜ਼ਿਕਰ ਵੀ ਵੱਡੇ ਪੱਧਰ ਉੱਤੇ ਰਿਹਾ।
ਕੇਂਦਰੀ ਮੰਤਰੀ ਨੇ ਤਾਰੀਫ ਕੀਤੀ। ਕਾਂਗਰਸ ਦੇ ਵਿੱਚ ਤੁਹਾਡਾ ਇੱਕ ਵੱਡਾ ਰੋਲ ਰਿਹਾ ਉਸ ਵੇਲੇ, ਤੇ ਬੜੀ ਛੋਟੀ ਉਮਰੇ ਤੁਹਾਡੀ ਚਰਚਾ ਵੀ ਰਹੀ ਕਿ ਇੱਕ ਵਿਕਾਸ ਪੱਖੋਂ ਪੰਜਾਬ ਦੇ ਵਿੱਚ ਇੱਕ ਜ਼ਿਕਰ ਰਿਹਾ ਅੱਗੇ ਜਾ ਕੇ।
ਬਿਲਕੁਲ ਜੀ, ਮੈਂ 26-27 ਸਾਲ ਦੀ ਸੀ ਉਸ ਟਾਈਮ।
ਹਾਂਜੀ ਹਾਂ, ਬਿਲਕੁਲ। ਖੈਰ, ਉਸ ਤੋਂ ਬਾਅਦ ਹੀ 2005 ਤੋਂ ਬਾਅਦ ਕੈਪਟਨ ਦੀ ਸਰਕਾਰ ਖਤਮ ਹੁੰਦੀ ਹੈ, ਕਾਂਗਰਸ ਦੀ ਕਹਿਣ ਦਾ ਭਾਵ, ਤੇ ਅੱਗੇ ਫਿਰ ਤੁਸੀਂ ਜਿਹੜੀ ਚੋਣ 2007 ਦੀ ਆਉਂਦੀ ਹੈ, ਉਦੋਂ ਜ਼ਿਕਰ ਚੱਲਿਆ ਕਿ ਤੁਸੀਂ ਸਮਾਣਾ ਜਿਹੜਾ ਹੈ ਹਲਕਾ, ਵਿਧਾਨ ਸਭਾ ਹਲਕਾ।
ਤੁਹਾਡੀ ਮੈਂ ਇੱਕ ਗੱਲ ਇੱਥੇ ਕਹਿਣੀ ਆ, ਜਦੋਂ 2007 ਚ ਅਕਾਲੀ ਗਵਰਨਮੈਂਟ ਬਣੀ, ਉਹਨਾਂ ਨੇ ਆਉਂਦੇ ਸਾਰ ਮੇਰੀ ਜ਼ਿਲ੍ਹਾ ਪ੍ਰੀਸ਼ਦ ਡਿਸੋਲਵ ਕਰਤੀ।
ਹੂੰ ਹੂੰ
ਕਹਿੰਦੇ ਜੀ ਇਹਦੇ ਚੋਂ ਨਵਾਂ ਜ਼ਿਲ੍ਹਾ ਬਣਿਆ, ਅੰਮ੍ਰਿਤਸਰ ਚੋਂ ਤਰਨਤਾਰਨ ਬਣਿਆ, ਸੰਗਰੂਰ ਚੋਂ ਬਰਨਾਲਾ ਤੇ ਰੋਪੜ ਚੋਂ ਨਵਾਂ ਸ਼ਹਿਰ ਬਣਿਆ।
ਹੂੰ ਹੂੰ
ਚਾਰ ਜ਼ਿਲ੍ਹਾ ਪ੍ਰੀਸ਼ਦਾਂ ਡਿਸੋਲਵ ਕਰਤੀਆਂ।
ਹੂੰ ਹੂੰ
ਸੋ ਉਸ ਟਾਈਮ ਮੈਨੂੰ ਹਾਈ ਕੋਰਟ ਦਾ ਮੈਂ ਸਹਾਰਾ ਲਿਆ। ਮੈਂ ਮਾਨਯੋਗ ਹਾਈ ਕੋਰਟ ਪਹੁੰਚੀ, ਉੱਥੋਂ ਮੈਂ ਸਟੇ ਲੈ ਕੇ ਆਈ ਤੇ ਮੈਂ ਆਪਦਾ ਰਹਿੰਦਾ ਟਾਈਮ ਪੂਰਾ ਕੀਤਾ।
ਪੂਰਾ ਕੀਤਾ। ਹਾਂ, ਬਿਲਕੁਲ।
ਤੇ ਉਹ ਮੇਰਾ ਇੱਕ ਬਹੁਤ ਹੀ ਵੱਡਾ, ਕਹਿ ਲਓ ਮੇਰੇ ਲਈ ਇੱਕ ਵੱਡੀ ਜਿੱਤ ਸੀ, ਪ੍ਰਾਪਤੀ ਸੀ, ਤੇ ਮੈਂ ਆਪਣੀ ਕਾਂਗਰਸ ਪਾਰਟੀ ਦਾ ਨਾਮ ਉੱਚਾ ਕੀਤਾ।
ਬਿਲਕੁਲ, ਉਹ ਮੁਸ਼ੱਕਤ ਤੋਂ ਹੀ ਗੱਲ ਉੱਠੀ ਕਿ ਤੁਸੀਂ ਵਿਧਾਨ ਸਭਾ ਚੋਣ ਲੜਨੀ ਹੈ, ਜ਼ਿਕਰ ਹੋਇਆ ਤੁਹਾਡਾ ਆਪਣਾ ਹਲਕਾ ਜਿਹੜਾ ਹੈ ਉਹ ਵਿਧਾਨ ਸਭਾ ਹਲਕਾ ਸਮਾਣਾ। ਸਮਾਣੇ ਦੇ ਵਿੱਚ ਹੀ ਤੁਹਾਡਾ ਘਰ ਪੈਂਦਾ ਖੇੜੀ ਗੁੱਜਰਾਂ ਦਾ ਜਿਹੜਾ।
ਬਿਲਕੁਲ ਜੀ, ਮੈਂ 28 ਸਾਲ, 29 ਸਾਲ ਤੋਂ ਇੱਥੇ ਰਹਿ ਰਹੀ ਹਾਂ।
ਤੇ ਫਿਰ ਉਸ ਵੇਲੇ ਤੁਸੀਂ ਲਾਂਭੇ ਰਹੇ, ਕਿਵੇਂ ਰਹੀ ਉਹ ਕਹਾਣੀ? 2007 ਤੋਂ ਉੱਠਿਆ ਇਹ ਜਿਹੜਾ ਮਹਾਜ਼ ਅੱਜ ਤੱਕ ਜਾਰੀ ਹੈ। ਖੈਰ, ਪਿਛਲੀ ਵਾਰ ਖੈਰ 2024 ਦੇ ਵਿੱਚ ਵੀ ਜਿਹੜੀ ਲੋਕ ਸਭਾ ਵੇਲੇ ਵੀ ਪਟਿਆਲੇ ਤੋਂ ਤੁਹਾਡਾ ਜ਼ਿਕਰ ਚੱਲਿਆ।
ਬਿਲਕੁਲ ਜੀ।
ਪਰ 2007 ਤੋਂ ਇਹ ਕਹਾਣੀ ਹੁਣ ਤੱਕ ਜੇਕਰ ਲੈ ਕੇ ਆਓ ਅੱਗੇ ਆਪਾਂ।
ਮੈਂ ਜੀ 2007 ਚ ਜਦੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਇੱਕ ਬਹੁਤ ਵੱਡਾ ਆਪਣੇ ਆਪ ਚ ਅਹੁਦਾ ਹੈ, ਤੇ ਮੈਂ ਬਹੁਤ ਹੀ ਬੜੀ ਵਧੀਆ ਤਰੀਕੇ ਦੇ ਨਾਲ ਕੰਮ ਕੀਤਾ ਸੀ। ਮੈਂ ਪੜ੍ਹੀ ਲਿਖੀ ਸੀ, ਬੜੀ ਸੂਝ-ਬੂਝ ਦੇ ਨਾਲ ਬਹੁਤ ਸੋਹਣਾ ਕੰਮ ਕੀਤਾ।
ਜੀ ਜੀ ਜੀ
ਕੋਈ ਮੇਰੀ ਇਮਾਨਦਾਰੀ 'ਚ ਜਾਂ ਕੋਈ ਮੇਰੀ ਕੰਮ ਕਰਨ ਦੇ ਤਰੀਕੇ ਦੇ ਵਿੱਚ ਕਿਤੇ ਵੀ ਮੇਰੇ ਨੰਬਰ ਘੱਟ ਨਹੀਂ ਸੀ।
ਹੂੰ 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 ਜੀ।
2007 ਦੇ ਵਿੱਚ ਮੈਂ ਕੈਪਟਨ ਸਾਹਿਬ ਤੇ ਮਹਾਰਾਣੀ ਸਾਹਿਬ ਕੋਲ ਗਈ ਕਿ ਤੁਸੀਂ ਮੇਰੀ ਮਦਦ ਕਰੋ ਕਿ ਮੈਨੂੰ ਜਿਹੜੀ ਹੈ ਸਮਾਣਾ ਤੋਂ ਟਿਕਟ ਦਿੱਤੀ ਜਾਵੇ।
ਹੂੰ ਕਹਿੰਦਾ ਭਾਵ ਕਿ ਤੁਹਾਡੇ ਸਿਆਸੀ ਗੁਰੂ ਮਹਿਲ ਹੀ ਸਨ ਨਾ, ਕੈਪਟਨ ਅਮਰਿੰਦਰ ਸਿੰਘ ਜਾਂ ਪ੍ਰਨੀਤ ਕੌਰ?
ਕਿਉਂਕਿ ਜੀ ਮੈਨੂੰ, ਹਾਂਜੀ, ਪਟਿਆਲੇ 'ਚ ਦੇਖੋ ਪ੍ਰਨੀਤ ਕੌਰ ਜੀ MP ਸੀਗੇ ਤੇ ਮੈਨੂੰ ਇੱਕ ਔਰਤ ਨੂੰ ਔਰਤ ਦੇ ਨਾਲ ਕੰਮ ਕਰਨਾ, ਇੱਕਦਮ ਨਵੀਂ ਫੀਲਡ 'ਚ, ਜਿਵੇਂ ਕਹਿ ਲਓ ਰਾਜਨੀਤੀ 'ਚ ਆਈ ਸੀ, ਛੋਟੀ ਉਮਰ ਸੀ, ਮੈਨੂੰ ਸੌਖਾ ਵੀ ਲੱਗਿਆ ਉਹਨਾਂ ਨਾਲ ਕੰਮ ਕਰਨਾ ਤੇ ਉਹੀ ਮੈਨੂੰ ਲੈ ਕੇ ਆਏ ਸੀ।
ਹੂੰ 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 ਹੂੰ। ਪਰ ਅੱਜ ਤੁਹਾਨੂੰ ਗੁਰੇਜ਼ ਤਾਂ ਨਹੀਂ ਕਿ ਜੇ ਸਿਆਸੀ ਗੁਰੂ ਤੁਸੀਂ ਮਹਿਲਾਂ ਵਾਲੇ ਅਮਰਿੰਦਰ ਸਿੰਘ, ਪ੍ਰਨੀਤ ਕੌਰ, ਭਾਵੇਂ ਕਿ ਉਹ ਕਾਂਗਰਸ ਛੱਡ ਕੇ ਭਾਜਪਾ ਹੀ ਹੋ ਗਏ ਨੇ, ਕੋਈ ਗੁਰੇਜ਼ ਤਾਂ ਨਹੀਂ ਕਿ ਹੈ ਕੁਛ?
ਦੇਖੋ ਜੀ, ਗੁਰੇਜ਼ ਤਾਂ ਇਹ ਹੈ, ਜਦੋਂ ਉਹ ਛੱਡ ਕੇ ਗਏ ਤਾਂ ਬੜਾ ਦੁੱਖ ਲੱਗਿਆ।
ਹੂੰ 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 ਹੂੰ
ਸੱਚੇ ਪਾਤਸ਼ਾਹ ਨੂੰ ਕਿਹਾ ਕਿ ਮੇਰਾ ਤਾਂ ਰਿਪੋਰਟ ਕਾਰਡ ਹੀ ਉਹਨਾਂ ਕੋਲ ਹੈ, ਕਿਉਂਕਿ ਅਸੀਂ ਪਟਿਆਲੇ ਦੇ ਵਿੱਚ ਮੈਂ ਜਿੱਥੇ ਡਿਊਟੀ ਲਈ ਤਨਦੇਹੀ ਦੇ ਨਾਲ ਪੂਰੇ 20-22 ਸਾਲ ਉਹਨਾਂ ਨਾਲ ਰਹੀ।
ਹੂੰ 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 ਤੁਸੀਂ ਬਹੁਤ ਵੱਡੀ ਗੱਲ ਕਰਤੀ ਕਿ ਜਿਨ੍ਹਾਂ ਦੇ ਕੋਲ ਰਿਪੋਰਟ ਕਾਰਡ ਸੀ, ਉਹਨਾਂ ਨੇ ਕਾਂਗਰਸ ਛੱਡ ਦਿੱਤੀ।
ਦੇਖੋ,
ਤੇ ਤੁਸੀਂ ਰਹਿ ਗਏ ਰੜੀ ਮੈਦਾਨ ਦੇ ਵਿੱਚ।
ਪਰ ਫੇਰ ਵਾਹਿਗੁਰੂ ਨੇ ਹਾਂਜੀ।
ਇੱਕ ਵਾਰ ਦੁਬਾਰਾ ਉੱਠਣਾ। ਪਰ ਤੁਸੀਂ 2007 ਤੋਂ ਪਹਿਲਾਂ ਲਿਆਓ ਕਿ ਕਿਵੇਂ ਕਹਾਣੀ ਉੱਠੀ, ਤੁਹਾਡੀ ਚਰਚਾ ਹੋਈ ਵਿਧਾਨ ਸਭਾ ਹਲਕਾ ਸਮਾਣਾ ਵਾਸਤੇ।
2007 ਦੇ ਵਿੱਚ ਮੈਂ ਆਪਣੇ ਲੀਡਰ ਸੀ ਮਹਾਰਾਣੀ ਪ੍ਰਨੀਤ ਕੌਰ ਜੀ, ਮੈਂ ਉਹਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਟਿਕਟ ਲਈ ਮੇਰੀ ਮਦਦ ਕਰੋ, ਤਾਂ ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ।
ਜਾਂ ਤੁਸੀਂ ਕਿਹਾ ਜਾਂ ਤੁਹਾਡੇ ਪ੍ਰਸ਼ੰਸਕਾਂ ਨੇ ਕਿਹਾ, ਕਹਿਣ ਦਾ ਭਾਵ ਇੱਕ।
ਹਾਂਜੀ, ਚਲੋ ਪ੍ਰਸ਼ੰਸਕਾਂ ਦੇ ਨਾਲ ਹੀ ਤੁਹਾਡਾ ਹਿੰਮਤ ਪੈਂਦੀ ਹੈ ਨਾ ਜੀ ਗੱਲ ਕਰਨ ਦੀ।
ਹਾਂ ਹਾਂ, ਬਿਲਕੁਲ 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 ਬਿਲਕੁਲ, ਹਾਂ ਜੀ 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 ਜੀ।
ਗੱਲ ਤਾਂ ਮੈਂ ਹੀ ਕਰਨੀ ਸੀ ਅੱਗੇ, ਜਾਂ ਪ੍ਰਸ਼ੰਸਕਾਂ ਨੇ ਕੀਤੀ ਜਾਂ ਅਸੀਂ ਕੀਤੀ। ਮੈਂ ਦਿੱਲੀ ਉਹਨਾਂ ਨੂੰ ਮਿਲੀ ਤੇ ਉਹਨਾਂ ਨੇ ਮੈਨੂੰ ਕਿਹਾ, ਬੇਟਾ ਤੇਰੀ ਉਮਰ ਬੜੀ ਛੋਟੀ ਹੈ।
ਹੂੰ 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 ਹੂੰ
ਤੇ ਮੈਂ ਉਹਨਾਂ ਨੂੰ ਅੱਜ ਵੀ ਮੈਂ ਆਪਦੇ ਦਿਲ 'ਚ ਬੜੇ ਮੇਰੇ ਵਲਵਲੇ ਉੱਠਦੇ ਨੇ, ਮੈਂ ਪੁੱਛਦੀ ਹਾਂ ਕਿ ਸਿਆਸਤ 'ਚ ਉਮਰ ਦਾ ਤਾਂ ਕੋਈ ਉਹ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਅੱਜ ਜਿਹੜੇ ਮੈਥੋਂ ਛੋਟੀ ਉਮਰ ਦੇ ਆ, ਉਹਨਾਂ ਦੇ ਡਿਫਰੈਂਟ ਜਿਹੜੇ ਮਾਈਂਡਸ ਹੁੰਦੇ ਨੇ, ਉਹਨਾਂ 'ਚ ਅਲੱਗ ਤਰ੍ਹਾਂ ਦੀ ਗੱਲਬਾਤ ਕਰਨ ਦੀ ਊਰਜਾ ਹੋਰ ਵਧੀਆ ਹੁੰਦੀ ਹੈ।
ਹੂੰ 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 ਜੀ।
ਸੋ 7 'ਚ ਉਹਨਾਂ ਨੇ ਮੈਨੂੰ ਇਹ ਕਹਿ ਕੇ ਲਾਂਭਿਆਂ ਕਰਤਾ, 12 'ਚ ਸਮਾਂ ਆਇਆ।
ਹੂੰ ਹੂੰ ਹੂੰ। ਤੁਸੀਂ ਵੀ ਸੋਚ ਲਿਆ ਕਿ ਸ਼ਾਇਦ ਅਜੇ ਹਾਲੇ ਛੋਟੇ ਆ।
ਚਲੋ ਜੀ, ਇਹ ਸੀ ਕਿ ਹੋਰ ਤਜਰਬਾ ਸ਼ਾਇਦ ਚਲੋ ਵਧੀਆ ਹੋਰ ਕੰਮ ਕਰੀਏ।
ਜੀ, ਹਾਂ, ਤਜਰਬਾ, ਜੀ ਜੀ। ਹੂੰ ਹੂੰ ਹੂੰ
ਤਾਂ ਮਨ ਨੂੰ ਦੁੱਖ ਤਾਂ ਇੱਕ ਵਾਰ ਲੱਗਿਆ ਵੀ ਉਮਰ ਛੋਟੀ ਹੋਣਾ ਵੀ, ਜਦ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਬਣ ਗਈ, ਅੱਧਾ ਐਮਐਲਏ ਹੁੰਦਾ ਜੀ, ਠੀਕ ਹੈ।
ਹੂੰ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜਦੋਂ ਤੁਸੀਂ ਨਹੀਂ ਨਹੀਂ, ਅੱਧਾ ਐਮਐਲਏ ਮੈਂ ਕਹਿ ਰਹੀ ਹਾਂ ਜਦੋਂ ਚੋਣ ਲੜਦੇ ਆ, ਕਿਉਂਕਿ ਇੱਕ ਹਲਕੇ ਚੋਂ ਦੋ ਮੈਂਬਰ ਜਿੱਤਦੇ ਆ, ਠੀਕ ਹੈ ਜੀ।
ਅੱਧਾ ਐਮਐਲਏ, ਅੱਧਾ ਡੀਸੀ ਹੁੰਦਾ ਜੀ। ਹੂੰ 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 ਹੂੰ।
ਉਸ ਤੋਂ ਬਾਅਦ ਮੈਂ ਪੂਰੇ ਜ਼ਿਲ੍ਹੇ 'ਚ ਕੰਮ ਕੀਤਾ।
ਜਦੋਂ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਵਜੋਂ ਇੱਕ ਆਪਣੇ ਆਪ ਦੇ ਵਿੱਚ ਅੱਧਾ ਡੀਸੀ ਵੀ ਹੁੰਦਾ ਨਾਲ।
ਬਿਲਕੁਲ ਜੀ, ਵਿਜੀਲੈਂਸ ਕਮੇਟੀ ਦੀ ਤੁਸੀਂ ਚੇਅਰਪਰਸਨ, ਤੁਸੀਂ ਨਾਲ ਡੀਸੀ ਸਾਹਿਬ ਬਹਿੰਦੇ ਆ, ਤੁਸੀਂ ਨਾਲ ਮੈਂਬਰ ਹੁੰਦੇ ਹੋ ਉਹਦੇ ਵਿੱਚ।
ਹਾਂ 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 ਹਾਂ, ਬਿਲਕੁਲ ਬਿਲਕੁਲ। ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਤੇ ਉਸ ਤੋਂ ਬਾਅਦ 12 ਆਇਆ ਜੀ, ਫਿਰ ਮੈਂ ਅਪਲਾਈ ਕੀਤਾ, ਕਿਉਂਕਿ ਮੈਂ ਪੈਨਲ 'ਚ ਆਉਂਦੀ ਰਹੀ 7 'ਚ, 12 'ਚ, 17 'ਚ, 22 'ਚ।
ਹੂੰ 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 ਹੂੰ
ਤਾਂ ਫਿਰ ਮੈਨੂੰ ਕਿਹਾ ਗਿਆ ਕਿ ਤੁਹਾਡੇ ਕੈਪਟਨ ਅਮਰਿੰਦਰ ਸਿੰਘ ਜੀ ਦਾ ਬੇਟਾ, ਉਹਨਾਂ ਨੇ ਅਪਲਾਈ ਕਰਤਾ ਕਿ ਜੀ ਇਹ ਲੜਨਗੇ, ਰਾਣਿੰਦਰ ਸਿੰਘ ਜੀ, ਉਹਨਾਂ ਨੇ ਕੀਤਾ, ਤਾਂ ਚਾਹੇ ਉਹ ਹਾਰ ਗਏ,
ਹੂੰ। ਰਾਣਿੰਦਰ ਸਿੰਘ। ਜੀ ਜੀ। ਹੂੰ। ਜਿਨ੍ਹਾਂ ਦੇ ਕੋਲ ਤੁਹਾਡਾ ਰਿਪੋਰਟ ਕਾਰਡ ਸੀ, ਉਹਨਾਂ ਨੇ ਆਪਣੀ ਸੀਟ, ਤੁਹਾਡੀ ਸੀਟ ਫਿਲ ਕੀਤੀ ਆਪਣੇ ਪੱਧਰ।
ਫਿਰ ਆਪਣੇ ਬੇਟੇ ਨੂੰ ਭੇਜਤਾ। ਜਦ ਕਿ ਮੈਂ ਦੇਖਿਆ ਕਿ ਜਿਹੜੀ ਸਮਾਣੇ ਦੀ ਹੈ ਉਹਨੂੰ ਤਾਂ ਮਿਲੀ ਨਹੀਂ, ਫਿਰ ਪਟਿਆਲੇ ਤੋਂ ਕੈਂਡੀਡੇਟ ਸਮਾਣੇ 'ਚ ਚਲੋ ਚਲੇ ਗਏ।
ਹੂੰ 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 ਹੂੰ
ਤਾਂ ਮੈਨੂੰ ਇਹ ਵੀ ਪਤਾ ਲੱਗਿਆ ਵੀ ਉਹ ਚੋਣ ਲੜਨਾ ਨਹੀਂ ਚਾਹੁੰਦੇ ਸੀ, ਪਰ ਫਿਰ ਉਹਨਾਂ ਨੂੰ ਉੱਥੋਂ ਲੜਾਇਆ ਗਿਆ।
ਹੂੰ
ਪਰ ਮੈਂ ਫਿਰ ਆਪਣੇ ਦਿਲ ਨਾਲ 30 ਦਿਨ, 30 ਜਨਵਰੀ ਨੂੰ ਮੈਨੂੰ ਯਾਦ ਆ ਉਦੋਂ ਸ਼ਾਇਦ ਚੋਣ ਸੀਗੀ, ਮੈਂ ਬਹੁਤ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ ਉਹਨਾਂ ਦੇ ਨਾਲ, ਪਰ ਉਹ ਹਾਰ ਗਏ।
ਹੂੰ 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 ਜੀ।
ਕਿਉਂਕਿ ਲੋਕਾਂ ਨੇ ਦੇਖਣਾ ਹੈ ਨਾ ਕਿ ਕਿਹਨੂੰ ਵੋਟ ਕਰਨੀ ਹੈ, ਅਸੀਂ ਤਾਂ ਮਿਹਨਤ ਕਰ ਸਕਦੇ ਹਾਂ।
ਸ਼ਾਇਦ ਉਦੋਂ ਸਰਜੀਤ ਸਿੰਘ ਰੱਖੜਾ ਜਿੱਤੇ ਸੀ ਸ਼ਾਇਦ।
ਹਾਂਜੀ, ਫਿਰ ਉਹ ਹਾਰ ਗਏ।
ਜੀ। ਹੂੰ।
ਫਿਰ ਉਸ ਤੋਂ ਬਾਅਦ ਬਾਈ ਜੀ 17 ਆਈ, ਫਿਰ ਤਾਂ ਜੱਗੋ 13ਵੀਂ ਹੋ ਗਈ ਮੇਰੇ ਨਾਲ।
17। ਹੂੰ। ਜਦੋਂ ਸਰਕਾਰ ਆਈ ਫਿਰ ਕੈਪਟਨ ਸਾਹਿਬ ਦੀ।
ਜਦੋਂ ਸਰਕਾਰ ਆਈ, ਦੇਖੋ ਕਿੰਨੀ ਮਿਹਨਤ ਕਰੀ, ਇੱਕ ਇੱਕ ਬੰਦੇ ਦੀ ਮਿਹਨਤ ਹੁੰਦੀ ਹੈ।
ਹੂੰ
ਮੈਂ ਆਪਣੇ ਹਲਕੇ 'ਚ ਮਿਹਨਤ ਕਰਦੀ ਰਹੀ, ਰੱਖੜਾ ਸਾਹਿਬ ਕੈਬਨਿਟ ਮਿਨਿਸਟਰ ਰਹੇ, ਮੈਂ ਉਹਨਾਂ ਦੇ ਨਾਲ ਆਪਦੇ ਵਰਕਰਾਂ ਦੀ ਹਮੇਸ਼ਾ ਲੜਾਈ ਲੜੀ ਅੱਗੇ ਹੋ ਕੇ।
ਹੂੰ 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 ਜੀ।
ਸੋ ਮੇਰਾ ਹੱਕ ਬਣਦਾ ਸੀ, ਮੈਂ ਆਪਦਾ ਫੇਰ ਹੱਕ ਮੰਗਿਆ 17 ਦੇ ਵਿੱਚ, ਫਿਰ ਉੱਥੇ ਮੈਨੂੰ ਇਗਨੋਰ ਕਰਤਾ ਪਾਰਟੀ ਨੇ।
ਹੂੰ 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 17 ਕੌਣ ਆ ਗਏ ਸੀ ਉਦੋਂ?
ਤੇ ਉੱਥੇ ਸਰਦਾਰ ਲਾਲ ਸਿੰਘ ਜੀ ਦੇ ਬੇਟੇ ਸਰਦਾਰ ਰਜਿੰਦਰ ਸਿੰਘ ਆ ਗਏ।
ਰਜਿੰਦਰ ਸਿੰਘ।
ਉਹਨਾਂ ਨੇ ਬਹੁਤ ਹੀ ਮੈਨੂੰ ਹੈਰਾਨਗੀ ਹੋਈ, ਸਨੌਰ 40 ਸਾਲ ਇਲੈਕਸ਼ਨ ਲੜਦੇ ਰਹੇ, 8 7 8 ਚੋਣਾਂ ਲੜ ਕੇ ਫਿਰ ਉਹ ਆਪਣੇ ਬੇਟੇ ਨੂੰ ਇੱਧਰ ਭੇਜਤਾ। ਉਹਨਾਂ ਨੂੰ ਇਹ ਸੀ ਮੈਂ ਦੋ ਟਿਕਟਸ ਲਊਂਗਾ।
ਹਲਕਾ ਉਹਨਾਂ ਨੇ ਬਦਲਿਆ ਪਹਿਲੀ ਵਾਰ।
ਹਲਕਾ ਬਦਲ ਲਿਆ ਜੀ, ਉਹਨਾਂ ਨੂੰ ਇਹ ਸੀ ਮੈਂ ਦੋ ਟਿਕਟਸ ਲਊਂ।
ਡਕਾਲਾ ਜਿਹੜਾ ਖੇਤਰ ਸੀਗਾ
ਜੀ। ਵੀਰ ਜੀ, ਉਹਨਾਂ ਨੇ ਸੋਚਿਆ ਦੋ ਟਿਕਟਸ ਲਵਾਂਗੇ। ਕੈਪਟਨ ਸਾਹਿਬ ਨੇ ਕਰਤਾ ਵਨ ਫੈਮਿਲੀ ਵਨ ਟਿਕਟ, ਤੇ ਉਹਦੇ 'ਚ ਉਹਨਾਂ ਨੇ ਬੇਟੇ ਨੂੰ ਇੱਥੋਂ ਦਵਾ ਲਈ ਕਿ ਮੈਂ ਸਨੌਰ ਤੋਂ ਲੈ ਲਾਂਗਾ। ਫਿਰ ਗਿਲਾ ਰਿਹਾ। ਚਲੋ ਮੈਂ ਇਹ ਇੱਥੋਂ ਤੱਕ ਵੀ ਕਿਹਾ ਜੇ ਸਮਾਣਾ
ਸਨੌਰ ਤੋਂ ਟਿਕਟ ਮਿਲੀ ਨਹੀਂ ਸੀ ਉਹਨਾਂ ਨੂੰ, ਲਾਲ ਸਿੰਘ?
ਨਹੀਂ, ਉਹਨਾਂ ਨੂੰ ਨਹੀਂ ਮਿਲੀ ਨਾ। ਮੈਂ ਫੇਰ ਕਿਹਾ ਕਿ ਮੈਂ ਕਿਹਾ ਸਰਦਾਰ ਲਾਲ ਸਿੰਘ ਜੀ ਨੂੰ ਕਿ ਚਲੋ ਜੇ ਤੁਹਾਡੇ ਬੇਟੇ ਨੂੰ ਤੁਸੀਂ ਸਮਾਣਾ ਦਵਾ ਲਿਆ ਤੇ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਪੂਰੇ ਜ਼ਿਲ੍ਹੇ 'ਚ ਕੰਮ ਕੀਤਾ, ਮੇਰਾ ਹੱਕ ਬਣਦਾ, ਮੈਨੂੰ ਸਨੌਰ ਦੇ ਦਿਓ।
ਜੀ ਜੀ। ਜੀ ਜੀ ਜੀ।
ਫਿਰ ਉੱਥੇ ਉਹਨਾਂ ਨੇ ਅਕਾਲੀ ਦਲ ਚੋਂ ਹੈਰੀ ਮਾਨ ਜੀ ਆਏ, ਉਹਨਾਂ ਨੂੰ ਚੋਣ ਲੜਾਈ। ਫਿਰ ਮੈਨੂੰ ਬਹੁਤ ਹੀ ਬੁਰਾ ਲੱਗਿਆ ਕਿ ਇੱਕ ਤੁਹਾਡੀ ਵਰਕਰ ਹੋ ਕੇ ਕੰਮ ਕਰ ਰਹੀ ਹੈ, ਇੱਕ ਤੁਹਾਡੀ ਲੀਡਰ ਹੈ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ, ਬਹੁਤ ਵੱਡੀ ਪਾਵਰ ਹੈ ਆਪਣੇ ਆਪ 'ਚ, ਪਾਵਰ ਇਨ ਦਾ ਸੈਂਸ ਵੀ ਬਹੁਤ ਉਹਨੂੰ ਮੌਕਾ ਮਿਲਿਆ ਕੰਮ ਕਰਨ ਦਾ। ਮੈਂ ਇੰਨਾ ਆਪਣੀ ਕੋਸ਼ਿਸ਼ ਕਰਕੇ, ਇੰਨੀ ਇਮਾਨਦਾਰੀ ਨਾਲ ਪਾਰਟੀ ਦੇ ਵਿੱਚ ਹਰ ਡਿਸਪਲਿਨ ਨੂੰ ਫੋਲੋ ਕਰਦੇ ਇੱਥੇ ਤੱਕ ਆਈ, ਤੁਸੀਂ ਮੈਂ ਨਹੀਂ ਬੈਠੀ ਦਿਖੀ, ਤੁਸੀਂ ਫਿਰ ਅਕਾਲੀ ਦਲ ਚੋਂ ਲਿਆ ਕੇ ਉਹਨਾਂ ਨੂੰ ਟਿਕਟ ਦਿੱਤੀ। ਸੋ ਫਿਰ ਮੇਰਾ ਨੰਬਰ ਕੱਟ ਗਿਆ ਜੀ। ਫਿਰ ਮੈਨੂੰ ਉੱਥੇ ਸਰਦਾਰ ਲਾਲ ਸਿੰਘ ਜੀ ਦੀ ਫੈਮਿਲੀ ਨੇ ਮੇਰੇ ਕੋਲ ਆਏ, ਮੈਨੂੰ ਕਿਹਾ, ਜਦ ਕਿ ਮੇਰੇ ਸਪੋਰਟਰਸ ਦਾ, ਕਿਤੇ ਨਾ ਕਿਤੇ ਮੇਰੀ ਫੈਮਿਲੀ ਦਾ ਵੀ ਇੱਕ ਦਬਾਅ ਸੀ ਕਿ ਮੈਂ ਆਜ਼ਾਦ ਚੋਣ ਲੜਾਂ, ਪਰ ਮੈਂ ਫਿਰ ਕਿਹਾ ਕਿ ਨਹੀਂ, ਪਾਰਟੀ ਨਾਲ ਵਫਾਦਾਰੀ ਨਿਭਾਉਣੀ ਹੈ। ਸੋ ਮੈਂ ਆਜ਼ਾਦ ਚੋਣ ਨਹੀਂ ਲੜੀ ਤੇ ਮੈਂ ਫਿਰ ਕਾਂਗਰਸ ਦੇ ਕੈਂਡੀਡੇਟ ਦੀ ਡਟ ਕੇ ਦਿਨ ਰਾਤ ਇੱਕ ਕਰਕੇ ਪਿੰਡ ਪਿੰਡ ਬੋਲ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਕੰਮ ਗਿਣਾਏ, ਜੋ ਪਾਰਟੀ ਨੇ ਜੋ ਸਾਡੀ ਨੇ ਕੀਤਾ, ਕਾਂਗਰਸ ਪਾਰਟੀ ਦੀਆਂ ਉਪਲਬਧੀਆਂ ਦੱਸੀਆਂ, ਉਹਨਾਂ ਨੂੰ ਜਿਤਾਇਆ ਜੀ, ਉਹਨਾਂ ਨੂੰ ਜਿਤਾਇਆ।
ਰਜਿੰਦਰ ਸਿੰਘ ਦੇ ਹੱਕ ਦੇ ਜਿਤਾਇਆ। ਜੀ ਜੀ ਜੀ।
ਪਰ ਫਿਰ ਇਹਨਾਂ ਨੇ ਮੈਨੂੰ ਕਿਹਾ ਕਿ ਅਗਲੀ ਵਾਰ ਇੱਕ ਚਾਂਸ ਦੇ ਦਿਓ। ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਮੈਨੂੰ ਬਹੁਤ ਕਿਹਾ ਕਿ ਭੈਣ ਜੀ, ਇੱਕ ਚਾਂਸ ਦੇ ਦਿਓ, ਅਗਲੀ ਵਾਰੀ ਤੁਸੀਂ 22 ਚ ਤੁਸੀਂ ਲੜਿਓ ਸਮਾਣਾ।
ਜੀ ਜੀ ਜੀ।
ਪਰ 22 ਚ ਫੇਰ ਅੱਗੇ ਆ ਕੇ ਕਹਿੰਦੇ ਜੀ ਅਸੀਂ ਸਿਟਿੰਗ ਆ।
ਅੱਛਾ।
ਕਿਤੇ ਨਾ ਕਿਤੇ ਗਿਲਾ ਹੁੰਦਾ ਵੀ ਸ਼ਾਇਦ ਇੱਕ ਔਰਤ ਹੋਣ ਕਰਕੇ, ਕਿਤੇ ਨਾ ਕਿਤੇ ਰੱਬ ਨਾਲ ਵੀ ਗਿਲਾ ਕਰਦੀ ਆ ਕਿ ਮੈਂ ਔਰਤ ਆ, ਕੰਮ 'ਚ ਤਾਂ ਮੇਰੇ ਮੈਨੂੰ ਨਹੀਂ ਲੱਗਦਾ ਕੋਈ ਕਮੀ ਹੈ, ਇਮਾਨਦਾਰੀ 'ਚ
ਪਰ ਕਈ ਵਾਰੀ ਐਂ ਹੁੰਦਾ ਨਾ, 7 ਤੋਂ ਤੁਹਾਡਾ ਇੱਕ ਮਹਾਜ ਉੱਠਿਆ ਟਿਕਟ ਵਾਲਾ, ਤਾਂ 22 ਆ ਗਈ, ਗੱਲ ਨਹੀਂ ਬਣੀ। ਕਈ ਵਾਰੀ ਹੁੰਦਾ ਨਾ ਕੇਂਦਰੀ ਪੱਧਰ ਉੱਤੇ ਯਤਨ ਕੀਤੇ ਜਾਂਦੇ ਆ, ਉਹ ਤੁਸੀਂ ਯਤਨ ਕਰਦੇ ਰਹੇ ਕੇਂਦਰ, ਕਿਉਂਕਿ ਕਾਂਗਰਸ ਦਾ ਇੱਕ ਤਰੀਕਾ ਹੈ ਕਿ ਕੇਂਦਰੀ ਲੀਡਰਸ਼ਿਪ ਦਾ ਵੀ ਥਾਪੜਾ ਹੋਵੇ ਤੇ ਫਿਰ ਜਾ ਕੇ ਕਈ ਵਾਰੀ ਗੱਲ ਬਣ ਜਾਂਦੀ।
ਇੱਥੇ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਕਿ ਸਰਵੇ 17 ਚ ਮੇਰਾ 44% ਸੀ।
17।
ਕੈਪਟਨ ਸਾਹਿਬ ਨੂੰ ਜਦੋਂ ਮੈਂ ਦਿੱਲੀ ਮਿਲੀ, ਡੈਪਟੀ ਲੀਡਰ ਸੀਗੇ ਜਦੋਂ ਮੈਂ ਉੱਥੇ ਜਾ ਕੇ ਮਿਲੀ, ਮੈਂ ਕਿਹਾ ਜੀ ਬਈ ਤੁਸੀਂ ਕਹਿੰਦੇ ਬੇਟਾ ਸਰਵੇ ਕਰਾਉਣਾ, ਮੈਂ ਕਿਹਾ ਜੀ ਸਰਵੇ 'ਚ ਤਾਂ ਮੈਂ 44% ਆ, ਤੇ ਉਹਨਾਂ ਨੇ ਖੁਦ ਮੈਨੂੰ ਕਿਹਾ ਕਿ ਰਜਿੰਦਰ ਸਿੰਘ ਦਾ ਜਿਹੜਾ ਸਰਵੇ ਹੈ 6% ਹੈ। ਕਹਿੰਦੇ, ਮੈਂ 6% ਵਾਲੇ ਨੂੰ ਟਿਕਟ ਦੇ ਕੇ ਬੇਟਾ ਸੀਟ ਹਰਾਉਣੀ ਨਹੀਂ, ਕੋਈ ਗੱਲ ਨਹੀਂ, ਅਸੀਂ ਦੇਖਦੇ ਹਾਂ। ਸੋ 44% ਵਾਲੀ ਅੱਜ ਵੀ ਆ ਬੈਠੀ ਹੈ। 6% ਵਾਲਿਆਂ ਨੂੰ ਟਿਕਟ ਦੇ ਕੇ ਫਿਰ ਵੀ 44 ਵਾਲਿਆਂ ਨੇ ਮਦਦ ਕੀਤੀ ਤੇ ਉਹ ਜਿੱਤ ਗਏ।
ਯਾਨੀ ਕਿ 22 ਦੇ ਵਿੱਚ ਵੀ ਤੁਸੀਂ ਕਾਂਗਰਸ ਕੈਂਡੀਡੇਟ ਨੂੰ ਸਪੋਰਟ ਕੀਤੀ ਗੱਡ ਕੇ? ਪਰ 22 ਦੇ ਵਿੱਚ ਜਿੱਤੇ ਨਹੀਂ ਨਾ ਉਹ।
ਇਹ ਜੇ 22 ਚ ਫਿਰ ਦੇਖੋ, 22 ਚ ਜਿਹੜਾ ਉਹਨਾਂ ਦਾ 17 ਦਾ ਆਪਣੀ ਕਾਰਗੁਜ਼ਾਰੀ ਸੀ, ਫਿਰ ਜੋ ਸਿਟਿੰਗ ਸੀ ਤੇ ਉਹਦੇ ਆਧਾਰ ਤੇ ਹੀ ਲੋਕਾਂ ਨੇ ਉਹਨਾਂ ਨੂੰ ਵੋਟ
ਇਹ ਵਿਧਾਨ ਸਭਾ ਪਿੜ ਦੀ ਕਹਾਣੀ, ਪਰ ਤੁਹਾਡੀ ਚਰਚਾ ਪਿਛਲੇ ਲੋਕ ਸਭਾ ਦੇ ਵਿੱਚ ਵੀ ਰਹੀ, ਪਟਿਆਲਾ ਲੋਕ ਸਭਾ ਜਿਹੜੀ ਸੀਟ ਹੁਣ ਲੰਘੀ ਹੈ 24 ਦੀ।
ਬਿਲਕੁਲ ਜੀ।
ਜਿਹਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਲੈਣ 'ਚ ਸਫਲ ਹੋਏ, ਜਿਹੜੇ ਕਿ ਕਾਂਗਰਸ 'ਚ ਬਾਹਰੋਂ ਆਏ ਸੀ, ਕਹਿਣ ਦਾ ਭਾਵ।
ਬਿਲਕੁਲ
ਪਰ ਉਹ ਯਤਨ ਕਿੱਥੇ ਰਿਹਾ ਤੁਹਾਡੇ?
ਉਹ ਯਤਨ ਦੇਖੋ ਜੀ, ਮੈਨੂੰ ਪਾਰਟੀ ਦੇ ਸਾਡੇ ਪੰਜਾਬ ਦੀ ਸਾਡੀ ਸੀਨੀਅਰ ਲੀਡਰਸ਼ਿਪ ਨੇ ਮੈਨੂੰ ਕਿਹਾ ਸੀ ਕਿ ਜੇ ਤੁਹਾਨੂੰ ਅਸੀਂ ਐਮਪੀ ਦੀ ਟਿਕਟ ਦਿੰਦੇ ਹਾਂ ਤਾਂ ਤੁਸੀਂ ਲੜੋਗੇ? ਮੈਂ ਕਿਹਾ ਜੀ, ਜੇ ਪਾਰਟੀ ਕਹੂਗੀ ਤਾਂ ਮੈਂ ਜ਼ਰੂਰ ਲੜੂੰਗੀ, ਮੈਂ ਪਿੱਛੇ ਨਹੀਂ ਹਟਦੀ। ਪਰ ਜੇ ਪਾਰਟੀ ਨੇ ਫੈਸਲਾ ਲਿਆ ਕਿ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਡਾਕਟਰ ਧਰਮਵੀਰ ਗਾਂਧੀ ਨੂੰ ਇਲੈਕਸ਼ਨ ਲੜਾਉਣੀ ਹੈ ਤਾਂ ਸਿਰ ਮੱਥੇ। ਫਿਰ ਮੈਂ ਡਟ ਕੇ ਫਿਰ ਪਿੰਡਾਂ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਕਿ ਉਹ ਸਾਡੇ ਕੈਂਡੀਡੇਟ ਜਿਹੜੇ ਨੇ ਜਿੱਤ ਕੇ ਆਉਣ, ਤੇ ਬਹੁਤ ਹੀ ਲੋਕਾਂ ਦਾ ਧੰਨਵਾਦ ਕਰਦੀ ਹਾਂ, 7 ਸੀਟਾਂ ਪੰਜਾਬ 'ਚ ਅਸੀਂ ਜਿੱਤ ਕੇ ਆਏ ਐਮਪੀ ਇਲੈਕਸ਼ਨ ਦੇ ਵਿੱਚ।
ਖੈਰ, ਕਹਿਣ ਦਾ ਭਾਵ ਕਿ ਵਿਧਾਨ ਸਭਾ, ਲੋਕ ਸਭਾ ਪਿੜ ਇਦਾਂ ਲੰਘਦੇ ਗਏ, ਕਹਿਣ ਦਾ ਭਾਵ ਕਿ ਕੋਈ ਹੋਰ ਹੂੰਝ ਕੇ ਜਾਂਦਾ ਰਿਹਾ, ਕੰਮ ਤੁਹਾਡਾ ਹੁੰਦਾ ਰਿਹਾ। ਉਹ ਕੰਮ ਖੈਰ ਅੱਜ ਵੀ ਬੋਲਦਾ ਹੈ, ਪਰ ਹੁਣ ਅਗਲੀ ਜਿਹੜੀ ਤਿਆਰੀ ਹੈ 2027 ਦੀ, ਉਹ ਤੁਸੀਂ ਕਿਵੇਂ ਦੇਖਦੇ ਹੋ? ਕਾਂਗਰਸ ਦੇ ਉੱਪਰ ਕੇਂਦਰੀ ਲੀਡਰਸ਼ਿਪ ਵੀ ਧੜਿਆਂ 'ਚ ਵੰਡੀ ਹੋਈ ਹੈ, ਪੰਜਾਬ ਦੀ ਲੀਡਰਸ਼ਿਪ ਵੀ ਧੜਿਆਂ 'ਚ ਵੰਡੀ ਹੋਈ ਹੈ। ਧੜਿਆਂ ਦੀ ਇਸ ਵੰਡ ਦੀ ਲੜਾਈ ਦੇ ਵਿੱਚ ਤੁਸੀਂ ਕਿਵੇਂ ਇਹ ਜਿਹੜਾ ਤੁਹਾਡਾ ਚਿਰੋਕਣੇ ਚਿਰ ਤੋਂ ਕਿਲ੍ਹਾ ਹੈ ਤੁਹਾਡਾ ਆਪਣਾ, ਉਹ ਕਿਵੇਂ ਸਰ ਕਰੋਗੇ? ਕਹਿਣ ਦਾ ਭਾਵ ਕਿ ਟਿਕਟ ਲਈ ਲੜਾਈ ਜਿਹੜੀ ਹੈ ਬੜੀ ਡੂੰਘੀ ਹੈ, ਡੰਗੇਰੀ ਹੈ, ਤੇ ਕਿਸ ਤਰ੍ਹਾਂ ਅੱਗੇ ਵਧ ਰਹੇ ਹੋ ਤੁਸੀਂ?
ਮੈਂ ਬਿਲਕੁਲ ਜੀ, ਮੈਂ 100%, 101% ਕੌਨਫੀਡੈਂਟ ਹਾਂ ਕਿ ਮੈਂ ਆਹ 3 ਸਾਲ ਚ ਵੀ ਜਦੋਂ ਦੀ ਸਰਕਾਰ ਨਹੀਂ ਸੀ, ਚਾਹੇ ਬੀਇੰਗ ਅ ਮਹਿਲਾ ਕਾਂਗਰਸ ਪ੍ਰੈਜ਼ੀਡੈਂਟ, ਦੇਖੋ ਜੋ ਮੇਰਾ ਪਿਛਲਾ ਕੰਮ ਹੈ ਉਹ ਮੇਰੇ ਨਾਲ ਚੱਲ ਰਿਹਾ ਹੈ, ਉਹ ਸਭ ਨੂੰ ਪਤਾ ਹੈ।
ਜੀ ਜੀ
ਕਿਉਂਕਿ ਬਹੁਤ ਮੈਂ ਲੋਕਾਂ ਦੇ ਵਿੱਚ ਵਿਚਰੀ, ਕਦੇ ਵੀ 30 ਦਿਨ ਚੋਂ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ 28 ਦਿਨ ਬਾਹਰ ਹੁੰਨੀ ਹਾਂ ਜੀ, ਕਿ ਚਾਹੇ ਉਹ ਲੋਕਾਂ ਦਾ ਦੁੱਖ ਸੁੱਖ ਹੋਵੇ, ਚਾਹੇ ਪਾਰਟੀ ਦਾ ਪ੍ਰੋਗਰਾਮ ਹੋਵੇ, ਧਰਨਾ ਹੋਵੇ, ਦਿੱਲੀ 'ਚ ਹੋਵੇ, ਕਿੱਥੇ ਵੀ, ਚਾਹੇ ਕੋਈ ਆਊਟ ਆਫ ਸਟੇਟ ਹੋਵੇ, ਕੋਈ ਆਊਟ ਆਫ ਸਟੇਟ ਇਲੈਕਸ਼ਨ ਹੋਵੇ, ਕੋਈ ਅਧਿਵੇਸ਼ਨ ਹੋਵੇ, ਮੈਂ ਕਿਤੇ ਵੀ ਆਪਣੀ ਐਬਸੈਂਟ ਨਹੀਂ ਸ਼ੋਅ ਕੀਤੀ, ਮੈਂ ਹਮੇਸ਼ਾ ਪ੍ਰੈਜ਼ੈਂਸ ਹੀ ਦਿਖਾਈ ਹੈ। ਦੂਜੀ ਗੱਲ, ਜੇ 27 ਦੇ ਵਿੱਚ ਸਰਕਾਰ ਬਣਾਉਣੀ ਹੈ ਤਾਂ ਜਿੱਤਣ ਵਾਲੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਟਿਕਟਾਂ ਦੇਣੀਆਂ ਪੈਣਗੀਆਂ।
ਕਹਿਣ ਦਾ ਭਾਵ ਕਿ ਤੁਹਾਡਾ ਤਾਂ 17 ਦੇ ਵਿੱਚ ਸਰਵੇਖਣ ਦੇ ਵਿੱਚ ਤੁਸੀਂ ਮੋਹਰੀ ਸੀ।
ਬਿਲਕੁਲ ਜੀ, ਹਰ ਵਾਰ ਮੈਂ ਪੈਨਲ 'ਚ ਗਈ ਹਾਂ ਜੀ।
ਤੁਸੀਂ ਗੱਲ ਦੱਸੀ ਵੀ ਇਦਾਂ ਕਰਕੇ ਹੈ।
ਹਾਂਜੀ।
ਪਰ ਗੱਲ?
ਨਹੀਂ ਜੀ, ਮੈਨੂੰ ਹੁਣ ਪੂਰਨ ਉਮੀਦ ਹੈ, ਲੋਕ ਮੇਰੇ ਨਾਲ ਹੈ। ਦੇਖੋ, ਮੇਰੇ ਆ ਜਿਹੜੇ 3 ਸਾਲ ਚ ਔਖੇ ਸਮੇਂ 'ਚ ਪਾਰਟੀ ਦਾ ਜਿਹੜਾ ਬਹੁਤ ਹੀ ਔਖਾ ਸਮਾਂ ਸੀ, ਕਿਉਂਕਿ ਹਨੇਰੀ ਆਈ, ਆਪ ਪਾਰਟੀ ਦੇ 92 ਜਿੱਤ ਕੇ ਆਏ, ਪਰ ਉਹ ਜਿੱਤ ਤਾਂ ਆਏ, ਪਰ ਜਿੰਨਾ ਮੈਂ ਕਹਿੰਦੀ ਹੁੰਦੀ ਹਾਂ, ਇਤਿਹਾਸ 'ਚ ਅਸੀਂ ਲਿਖ ਕੇ ਜਾਵਾਂਗੇ ਕਿ ਜਿੰਨਾ ਪਹਿਲੇ ਦਿਨ ਤੋਂ ਇਸ ਪਾਰਟੀ ਦੇ ਖਿਲਾਫ ਕਾਂਗਰਸ ਪਾਰਟੀ ਨੇ ਧਰਨੇ ਲਾਏ, ਮੁਜ਼ਾਹਰੇ ਕੀਤੇ, ਜੋ ਇਸ ਪਾਰਟੀ ਦਾ ਡਟ ਕੇ ਵਿਰੋਧ ਕੀਤਾ, ਉਹਨਾਂ ਵਿੱਚੋਂ ਇੱਕ ਮੈਂ ਮਹਿਲਾ ਹੋ ਕੇ ਆਪਣੀ ਟੀਮ ਨਾਲ, ਮੈਂ ਧੰਨਵਾਦ ਕਰਦੀ ਹਾਂ ਮੇਰੀ ਮਹਿਲਾ ਕਾਂਗਰਸ ਦੀ ਟੀਮ ਦਾ, ਜਿਹੜੀਆਂ ਬੜੀਆਂ ਜੁਝਾਰੂ ਭੈਣਾਂ ਮੇਰੇ ਨਾਲ ਜੁੜੀਆਂ, ਮੈਂ ਆਫਿਸ ਬੇਅਰਰਸ ਕਹਿ ਲਓ, ਮੇਰੀਆਂ ਜ਼ਿਲ੍ਹਾ ਪ੍ਰਧਾਨ ਕਹਿ ਲਓ, ਸਾਰਿਆਂ ਨੇ ਡਟ ਕੇ ਇਸ ਸਰਕਾਰ ਦੇ ਖਿਲਾਫ ਜਿਹੜਾ ਹੈ, ਇਹਨਾਂ ਦੇ ਜੋ ਅਸੀਂ ਵਿਰੋਧ ਦੇ ਵਿੱਚ ਖੜੇ ਹੋਏ ਹਾਂ।
ਕਹਿਣ ਦਾ ਭਾਵ ਕਿ ਨੈਸ਼ਨਲ ਪੱਧਰ ਉੱਤੇ ਜਾਂ ਸਟੇਟ ਲੈਵਲ ਤੇ ਜਿਹੜਾ ਵੀ ਪ੍ਰੋਗਰਾਮ ਆਉਂਦਾ ਰਿਹਾ, ਤੁਸੀਂ ਡਟ ਕੇ ਅਗਵਾਈ
ਡਟ ਕੇ ਕੀਤਾ ਜੀ, ਪੂਰੀ ਉੱਪਰ ਤੱਕ ਰਿਪੋਰਟ ਹੈ ਜੀ।
ਤਸਵੀਰਾਂ ਤਾਂ ਮੂੰਹੋਂ ਬੋਲਦੀਆਂ ਨੇ।
ਤੁਸੀਂ ਭਾਰਤ ਜੋੜੋ ਯਾਤਰਾ ਦੇਖੋ, ਉਦੋਂ ਮੈਂ ਬਣੀ ਬਣੀ ਸੀ, ਰਾਹੁਲ ਗਾਂਧੀ ਜੀ ਤੱਕ ਜੀ ਸਾਰੀ ਗੱਲ ਜਾਂਦੀ ਹੈ।
ਤੁਹਾਡੀ ਅਗਵਾਈ।
ਮੈਨੂੰ ਆਪਣੇ ਆਪ ਮੈਨੂੰ ਸਾਰੇ ਉੱਪਰੋਂ ਪਤਾ ਲੱਗਦਾ ਕਿ ਮੈਂ ਕਿੱਥੇ ਖੜੀ ਹਾਂ।
ਰਾਹੁਲ ਗਾਂਧੀ ਨਾਲ ਕਦੇ ਹੋਈ?
ਨਹੀਂ ਜੀ, ਮੈਂ ਇਸ ਤਰ੍ਹਾਂ ਨਹੀਂ ਮਿਲੀ, ਜਿਵੇਂ ਆਉਂਦੇ ਆ ਪੰਜਾਬ 'ਚ ਐਵੇਂ ਗੱਲਬਾਤ ਹੁੰਦੀ ਹੈ, ਮਿਲੀ ਹਾਂ, ਪਰ ਸਪੈਸ਼ਲ ਇਹ ਮੀਟਿੰਗ ਨਹੀਂ ਮੇਰੀ ਕਦੇ ਵੀ ਹੋਈ। ਪਰ ਮੈਨੂੰ ਹੁਣ ਵਿਸ਼ਵਾਸ ਹੈ ਕਿਉਂਕਿ ਪੰਜਾਬ ਦੀ ਸੀਨੀਅਰ ਲੀਡਰਸ਼ਿਪ ਨੂੰ ਹੁਣ ਇੱਕ ਗੁਰਸ਼ਰਨ ਕੌਰ ਰੰਧਾਵਾ ਵੱਖਰੀ ਨਜ਼ਰ ਆ ਰਹੀ ਹੈ।
ਕਿ ਕੇਂਦਰੀ ਲੀਡਰਸ਼ਿਪ ਤੇ ਪੰਜਾਬ ਵਾਲੀ ਲੀਡਰਸ਼ਿਪ ਸੈਟੀਸਫਾਈਡ ਹੈ ਤੁਹਾਡੇ ਸਾਰੇ?
ਬਿਲਕੁਲ, ਬਿਲਕੁਲ ਸੈਟੀਸਫਾਈਡ ਜੀ।
ਹੁਣ ਤੱਕ ਦੇ ਯਤਨਾਂ ਨੂੰ?
ਬਿਲਕੁਲ ਜੀ, ਅੱਜ ਹੁਣ ਵੀ
ਬਤੌਰ ਪ੍ਰਧਾਨ ਮਹਿਲਾ ਵਿੰਗ ਦੇ।
ਦੇਖੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਤੇ ਸੀਐਲਪੀ ਦੇ ਲੀਡਰ ਤੇ ਸਮੁੱਚੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ, ਸਭ ਨੂੰ ਪਤਾ ਹੈ ਕਿ ਇੱਕ ਆਵਾਜ਼ ਤੇ ਮਹਿਲਾ ਕਾਂਗਰਸ ਦੀ ਪ੍ਰਧਾਨ ਗੁਰਸ਼ਰਨ ਰੰਧਾਵਾ ਆਪਦੀ ਟੀਮ ਨਾਲ ਆ ਕੇ ਡਟ ਜਾਂਦੀ ਹੈ।
ਪਰ ਇਹ ਧੜੇਬੰਦੀ ਦਾ ਵੀ ਬੜੀ ਚਰਚਾ ਹੁੰਦੀ ਹੈ ਕਿ ਧੜੇਬੰਦੀ।
ਧੜੇਬੰਦੀ ਕੋਈ ਨਹੀਂ ਜੀ, ਇਹ ਸਭ ਕੁਝ ਕਿਤੇ ਨਾ ਕਿਤੇ ਹੁੰਦਾ ਹੀ ਹੈ, ਸਭ ਕੁਝ ਠੀਕ ਹੋ ਜਾਊਗਾ।
ਤੁਸੀਂ ਕਿਹੜੇ ਧੜੇ 'ਚ ਹੁਣ ਵਿੱਚ?
ਮੈਂ ਕਾਂਗਰਸ ਪਾਰਟੀ ਦੀ ਇੱਕ ਬਹੁਤ ਹੀ ਕਹਿ ਲਓ ਵੀ ਇੱਕ ਜੁਝਾਰੂ ਵਰਕਰ ਹੀ ਕਹੂੰਗੀ ਜੀ ਆਪਣੇ ਆਪ ਨੂੰ। ਮੈਂ ਤਾਂ ਸਭ ਨੂੰ ਕਹਿੰਦੀ ਹਾਂ ਕਿ ਕੋਈ ਧੜੇਬੰਦੀ ਚ ਨਾ ਪਾਓ। 27 ਚ ਆਪਾਂ ਸਰਕਾਰ ਬਣਾ ਕੇ ਇਹ ਸੋਹਣਾ ਪੰਜਾਬ ਫਿਰ ਤੋਂ ਸਿਰਜਣਾ, ਜਿਹੜਾ ਇੱਕ ਇੱਕ ਖੁਸ਼ਹਾਲ ਪੰਜਾਬ ਹੁੰਦਾ ਸੀ। ਬੜੀ ਮਾੜੀ ਕਿਸਮਤ ਹੈ ਸਾਡੀ ਕਿ ਇਹ ਜਿਹੜੇ 92 ਜਿੱਤ ਕੇ ਆ ਗਏ, 94 ਬਣ ਗਏ, ਪਰ ਬੜਾ ਸਾਡੇ ਲਈ ਇੱਕ ਕਹਿ ਰਹੀ ਹਾਂ ਵੀ ਮਾੜਾ ਸਮਾਂ ਹੈ, ਸਾਡੇ ਬੱਚਿਆਂ ਦੇ ਆਉਣ ਵਾਲੇ ਜਿਹੜੇ ਭਵਿੱਖ ਤੇ ਇਹਦਾ ਬੜਾ ਬੁਰਾ ਅਸਰ ਪੈ ਰਿਹਾ।
ਖੈਰ, ਹੁਣ ਮਹਿਲਾ ਵਿੰਗ ਵਜੋਂ ਤੁਸੀਂ ਤੁਹਾਡਾ ਵਿਚਰਨ ਹੈ ਵੱਡੇ ਪੱਧਰ ਉੱਤੇ, ਕੋਈ ਇਸ ਤਰ੍ਹਾਂ ਦਾ ਤੁਹਾਨੂੰ ਪਿੱਛੋਂ ਹੁਕਮ ਆਇਆ, ਆਰਡਰ ਆਇਆ ਕਾਂਗਰਸ ਹਾਈ ਕਮਾਂਡ ਵੱਲੋਂ, ਜਿਹੜਾ ਤੁਸੀਂ ਨਿਭਾ ਨਾ ਸਕੇ ਹੋਵੋ, ਜਿਹਦੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਲੱਗੇ?
ਨਹੀਂ ਜੀ ਨਹੀਂ, ਬਿਲਕੁਲ ਨਹੀਂ, ਮੈਨੂੰ ਕੋਈ ਨਹੀਂ ਆਇਆ। ਸਾਰੀ ਲੀਡਰਸ਼ਿਪ ਕਹਿ ਰਹੀ ਹੈ ਕਿ ਆਪਣਾ ਡਟ ਕੇ ਜਿਹੜੀ ਹੈ ਬਿਲਕੁਲ ਜੀ, ਉਹ ਕਹਿ ਰਹੇ ਨੇ ਕਿ ਪੂਰਾ ਕੋਸ਼ਿਸ਼ ਕਰੋ ਵੀ ਆਪਣੀ ਜਿਹੜੀ ਪਾਰਟੀ ਹੈ ਇੱਥੇ ਜਿੱਤਣੀ ਚਾਹੀਦੀ ਹੈ, ਆਪਣਾ ਕੈਂਡੀਡੇਟ ਜਿੱਤਣਾ ਚਾਹੀਦਾ ਹੈ ਲੁਧਿਆਣਾ।
ਹੁਕਮ ਆਇਆ, ਪ੍ਰੋਗਰਾਮ ਆਇਆ, ਤੁਸੀਂ ਨਿਭਾਇਆ? ਖੈਰ,
ਵੱਡੀ ਪ੍ਰਾਪਤੀ ਹੋਊਗੀ ਜੀ ਉਹ ਸਾਡੀ।
ਹਾਂ, ਲੁਧਿਆਣੇ ਬਾਰੇ ਤੁਹਾਡੇ ਕਿਵੇਂ ਦੇਖਦੇ ਹੋ ਤੁਹਾਨੂੰ ਪੱਛਮੀ ਜਿਹੜੀ ਚੋਣ ਉੱਥੇ ਹੋ ਰਹੀ ਹੈ ਜਿਮਨੀ?
ਉਹ ਚੋਣ ਦੇ ਵਿੱਚ ਦੇਖੋ ਜੀ, ਮੈਂ ਕੰਮ ਕਰ ਰਹੀ ਹਾਂ, ਬਹੁਤ ਨਾਰਾਜ਼ ਨੇ ਲੋਕ ਇਹਨਾਂ ਤੋਂ, ਬਹੁਤ ਨਿਰਾਸ਼ ਨੇ, ਕਿਉਂਕਿ ਸਭ ਤੋਂ ਵੱਡਾ ਚਾਹੇ ਉਹ ਹਾਂਜੀ, ਸਰਕਾਰ ਤੋਂ, ਆਪ ਪਾਰਟੀ ਜਿਹੜੀ ਹੈਗੀ ਇਹ ਇਹਨਾਂ ਤੋਂ, ਕਿਉਂਕਿ ਸਭ ਤੋਂ ਪਹਿਲਾਂ ਸ਼ਹਿਰ ਦੀ ਇਹ ਚੋਣ ਹੈ।
ਸਰਕਾਰ ਤੋਂ ਨਿਰਾਸ਼ ਨੇ।
ਸ਼ਹਿਰੀ ਲੋਕ ਵੀ ਇਹੀ ਚਾਹੁੰਦੇ ਨੇ ਕਿ ਅਮਨ ਕਾਨੂੰਨ ਦੀ ਸਥਿਤੀ ਬਰਕਰਾਰ ਹੋਣੀ ਚਾਹੀਦੀ ਹੈ। ਲਾਅ ਐਂਡ ਆਰਡਰ ਨਾਮ ਦੀ ਕੋਈ ਚੀਜ਼ ਹੈ ਨਹੀਂ। ਕੋਈ ਘਰੋਂ ਨਿਕਲਿਆ, ਕੋਈ ਔਰਤ ਸੈਰ ਕਰਨ ਜਾਂਦੀ ਸੇਫ ਨਹੀਂ, ਕੋਈ ਆਪਦੀ ਦੁਕਾਨ ਤੇ ਬੈਠਾ ਵਪਾਰੀ ਸੇਫ ਨਹੀਂ, ਕੋਈ ਬੱਚਾ ਸਕੂਲ ਕਾਲਜ ਬੱਚੀ ਗਈ ਉਹ ਸੇਫ ਨਹੀਂ। ਸੋ ਸਭ ਤੋਂ ਪਹਿਲੇ
ਉੱਥੇ ਤੁਸੀਂ ਹੁਣ ਤੁਹਾਡਾ ਵਿਚਰ ਨੇ, ਮੀਟਿੰਗਾਂ ਤੁਸੀਂ ਕਰ ਰਹੇ ਹੋ ਸਵੇਰੇ ਸ਼ਾਮ, ਤੁਹਾਡਾ ਵੱਡੇ ਪੱਧਰ ਉੱਤੇ ਹੈ। ਹੁਣ ਵੀ ਇਸ ਮੁਲਾਕਾਤ ਤੋਂ, ਇੰਟਰਵਿਊ ਤੋਂ ਪਹਿਲਾਂ ਤੁਸੀਂ ਜਿੱਥੇ ਜਿੱਥੇ ਪ੍ਰੋਗਰਾਮ ਸੀ, ਤੁਸੀਂ ਉਹਨਾਂ ਦੀ ਸਮੀਖਿਆ ਕੀਤੀ ਹੈ ਨਾ?
ਬਿਲਕੁਲ ਜੀ।
ਗੱਲਬਾਤ ਕੀਤੀ ਉਹਨਾਂ ਨਾਲ, ਮਹਿਲਾ ਆਗੂਆਂ ਲੁਧਿਆਣੇ ਵਾਲਿਆਂ ਨਾਲ। ਕਿਵੇਂ ਲੱਗਦਾ ਮੁਕਾਬਲਾ? ਤੁਹਾਡਾ ਮੁਕਾਬਲਾ ਕਾਂਗਰਸ ਦਾ ਹੈ ਕਿਹਦੇ ਨਾਲ?
ਸਰ, ਦੇਖੋ ਜੀ, ਕਾਂਗਰਸ ਪਾਰਟੀ ਦਾ ਮੌਜੂਦਾ ਸਰਕਾਰ ਨਾਲ ਪੂਰਾ ਮੁਕਾਬਲਾ ਹੈ, ਕਿਉਂਕਿ ਉਹਨਾਂ ਦੀ ਸਰਕਾਰ ਹੈ। ਪਰ ਮੈਨੂੰ ਇਹ ਦੱਸਣ 'ਚ ਕੋਈ ਵੀ ਗੁਰੇਜ਼ ਨਹੀਂ ਕਿ ਕਾਂਗਰਸ ਪਾਰਟੀ ਇੱਕ ਆਪਦੀਆਂ ਪ੍ਰਾਪਤੀਆਂ ਦੇ ਨਾਲ ਪੂਰਾ ਡਟ ਕੇ ਉਸ ਚੀਜ਼ ਦਾ ਮੁਕਾਬਲਾ ਕਰ ਰਹੀ ਹੈ, ਕਿਉਂਕਿ ਕਾਂਗਰਸ ਪਾਰਟੀ ਅਜਿਹੀ ਪਾਰਟੀ ਹੈ ਜਿਹੜੀ ਸਭ ਨੂੰ ਨਾਲ ਲੈ ਕੇ ਤੇ ਅਮਨ ਸ਼ਾਂਤੀ ਕਾਨੂੰਨ ਜਿਹੜਾ ਹੈ ਉਹ ਬਰਕਰਾਰ ਰੱਖਦੀ ਹੈ। ਔਰ ਬੇਰੋਜ਼ਗਾਰੀ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ ਕਿ ਸਿਖਰਾਂ ਤੇ ਹੈ, ਨਸ਼ੇ ਜਿਹੜੇ ਨੇ ਉਹ ਸਿਖਰਾਂ ਤੇ ਨੇ, ਬੁਰਾ ਹਾਲ ਹੈ ਜੀ ਹਰ ਪਾਸੇ। ਕਿਸਾਨ ਦੇਖ ਲਓ, ਕਿਸਾਨ ਜੁੜਿਆ ਵਪਾਰੀ ਨਾਲ, ਵਪਾਰੀਆਂ ਦਾ ਹਾਲ ਦੇਖ ਲਓ, ਧਰਨੇ ਲਾਉਣੇ ਪੈ ਰਹੇ ਨੇ ਜੀ ਸਭ।
ਗੁਰਸ਼ਰਨ ਕੌਰ ਰੰਧਾਵਾ ਜੀ, ਕਈ ਵਾਰੀ ਨਾ ਇੱਕ ਪ੍ਰੈਸ਼ਰ ਬਣ ਜਾਂਦਾ, ਜਿਵੇਂ ਹੁਣ ਤੁਸੀਂ ਪੰਜਾਬ ਦੀ ਅਗਵਾਈ ਕਰ ਰਹੇ ਹੋ ਮਹਿਲਾ ਵਿੰਗ ਦੀ ਕਾਂਗਰਸ ਦੀ, ਤਾਂ 27 ਦਾ ਪੇੜੇ ਹੁਣ ਤਿਆਰੀ ਵੱਡੇ ਪੱਧਰ ਤੇ ਹੋ ਰਹੀ ਹੈ, ਟਿਕਟਾਂ ਦੀ ਜ਼ੋਰ ਅਜ਼ਮਾਈ ਦੇ ਵਿੱਚ ਸਾਰੀ ਲੀਡਰਸ਼ਿਪ ਲੱਗੀ ਹੋਈ ਹੈ ਤੇ ਪੈਰ ਉਹਨਾਂ ਦੇ ਕਦੇ ਲੁਧਿਆਣੇ, ਕਦੇ ਚੰਡੀਗੜ੍ਹ, ਦਿੱਲੀ ਸਭ ਚੱਲ ਰਹੇ ਆ। ਤੁਹਾਡੇ ਤੇ ਕੋਈ ਪ੍ਰੈਸ਼ਰ ਇਹ ਹੈ ਮਹਿਲਾ ਬੀਬੀਆਂ ਵੱਲੋਂ, ਜਿਹੜੀਆਂ ਬੜੇ ਯਤਨ ਵਿਚਾਰੀਆਂ ਕਰ ਰਹੀਆਂ ਨੇ, ਤੁਹਾਡੇ ਵਾਂਗੂ ਵੀ ਇਸ ਲਾਈਨ ਦੇ ਵਿੱਚ ਨੇ, ਇਸ ਪੈਨਲ ਦੇ ਵਿੱਚ ਨੇ, ਕਿ ਉਹ ਤੁਸੀਂ ਉਹਨਾਂ ਨੂੰ ਟਿਕਟ ਦਵਾ ਸਕੋ ਵੱਧ ਤੋਂ ਵੱਧ ਮਹਿਲਾ?
ਬਿਲਕੁਲ ਜੀ, ਮੈਂ ਆਪਣੇ ਤੋਂ ਪਹਿਲਾਂ ਆਪਦੀਆਂ ਭੈਣਾਂ, ਉਹ ਜੁਝਾਰੂ ਭੈਣਾਂ ਜਿਹੜੀ ਇੰਨੀ ਦੇਰ ਤੋਂ ਕੰਮ ਕਰ ਰਹੀਆਂ ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ, ਦੇਖੋ ਉਹਨਾਂ ਨੂੰ ਜ਼ਰੂਰ ਇੱਕ ਮੌਕਾ ਮਿਲਣਾ ਚਾਹੀਦਾ।
ਇਹਦਾ ਇੱਕ ਗਿਣਤੀ ਹੋਏਗੀ ਤੁਹਾਡੇ ਕੋਲ ਇਸ ਤਰ੍ਹਾਂ ਦੀ ਕੋਈ?
ਹਾਂਜੀ, ਮੈਂ ਦੇ ਸਕਦੀ ਹਾਂ, ਕੁਝ ਸਾਡੀਆਂ ਹੈਗੀਆਂ ਪਹਿਲਾਂ ਵੀ।
ਉੱਦਾਂ ਹੀ ਮੋਟੇ ਤੌਰ ਤੇ ਗਿਣਤੀ ਬਸ ਵੀ ਇੰਨੀਆਂ ਕੁ ਹੋਣਗੀਆਂ ਜਿਹੜੀਆਂ ਵਾਕਈ ਇਸ ਲਾਈਨ ਦੇ ਵਿੱਚ ਹੈਗੀਆਂ।
ਦੇਖੋ, ਸਾਡੀ ਜਿਹੜੀ ਮੇਰੇ ਨਾਲ ਸੰਗਠਨ 'ਚ ਕੰਮ ਵੀ ਕਰ ਰਹੀਆਂ ਨੇ, 10-12 ਸਾਡੀਆਂ ਭੈਣਾਂ ਮੇਰੇ ਨਾਲ ਵੀ ਹੈਗੀਆਂ ਨੇ, ਜਿਹੜੀਆਂ ਚਾਹੇ ਉਹ ਨੈਸ਼ਨਲ ਕੋਆਰਡੀਨੇਟਰ ਨੇ, ਕਿਤੇ ਆਪਣੀ ਆਪਣੀ ਫੀਲਡ 'ਚ, ਚਾਹੇ ਉਹ ਕਾਉਂਸਲਰ ਨੇ।
ਕਹਿੰਦਾ ਭਾਵ ਕਿ ਉਹਨਾਂ ਦਾ ਸਿਆਸੀ ਸਹਾਰਾ ਤੁਸੀਂ ਹੋ ਟਿਕਟ ਵਾਸਤੇ, ਜਿੱਥੇ ਤੁਸੀਂ ਆਪਣੀ ਟਿਕਟ ਦੀ ਲੜਾਈ ਲੜਨੀ ਹੈ, ਨਾਲ ਉਹਨਾਂ ਦੀ ਵੀ, ਜਾਂ ਪਹਿਲਾਂ ਉਹਨਾਂ ਦੀ ਕਹਿੰਦਾ ਜੀ।
ਬਿਲਕੁਲ ਜੀ, ਬਿਲਕੁਲ ਜੀ, ਲੜਾਈ ਲੜੂੰਗੀ। ਪਹਿਲਾਂ ਉਹਨਾਂ ਦੀ ਜ਼ਰੂਰ ਲੜੂਗੀ ਜੀ। ਜ਼ਰੂਰ ਲੜੂਗੀ ਜੀ। ਪਹਿਲਾਂ ਉਹਨਾਂ ਦੀ ਜੀ, ਪਹਿਲਾਂ ਉਹਨਾਂ ਦੀ, ਕਿਉਂਕਿ ਉਹ ਮੇਰੀ ਬਹੁਤ ਉਹ ਕਰ ਰਹੇ ਨੇ।
ਸਮਾਣੇ ਦੀ, ਸਮਾਣੇ ਦੀ ਬਾਅਦ ਦੇ ਵਿੱਚ
ਸਮਾਣੇ ਉਹ ਤਾਂ ਮੇਰੀ ਤਾਂ ਹੈ ਜੀ, ਮੈਂ ਤਾਂ 100% ਕੌਨਫੀਡੈਂਟ ਆ। ਦੇਖੋ, ਮੈਂ ਵੀ ਉਹਨਾਂ ਦੇ ਨਾਲ ਹੀ ਖੜ੍ਹੇ ਹਾਂ, ਅਸੀਂ ਇਕੱਠੇ ਆਪਦੀ ਲੜਾਈ ਲੜ ਰਹੇ ਹਾਂ। ਮੋਦੀ ਜੀ ਨੇ ਤਾਂ ਬੜਾ 24 ਚ ਤੀਜੀ ਵਾਰ ਹਮ ਮਾਡਰਨ ਇੰਡੀਆ।
ਸਮਾਣੇ ਦੇ ਵਿੱਚ ਕਿਹੜੇ ਨੇ ਤੁਹਾਡੇ ਨਾਲ ਜਿਹੜੇ ਆਪਾਂ ਪੈਰਲਲ ਜਿਹੜੇ ਯਤਨ ਕਰ ਰਹੇ ਹੋਣ? ਜਿਵੇਂ ਸਿਟਿੰਗ ਐਮਐਲਏ ਉਹ ਤਾਂ ਫਿਰ ਰਾਜਾ ਰਜਿੰਦਰ ਸਿੰਘ ਹੋ ਹੀ ਗਏ।
ਨਹੀਂ ਜੀ, ਸਿਟਿੰਗ ਐਮਐਲਏ ਹੈ ਜੀ, ਹੋਰ ਤਾਂ ਕੋਈ ਵੀ ਨਹੀਂ।
ਉਸ ਤੋਂ ਬਾਅਦ ਇੱਕ ਬ੍ਰੇਕ ਵੀ ਲੱਗ ਗਈ ਉਹਨਾਂ ਦੀ, ਯਾਨੀ ਕਿ 22 ਦੇ ਵਿੱਚ ਹਾਰੇ ਵੀ।
ਹਾਂਜੀ, ਬਿਲਕੁਲ ਜੀ।
ਤੇ ਹੋਰ ਕਿਹੜੇ ਆਗੂ ਹੋ ਸਕਦੇ ਆ? ਕਈ ਵਾਰੀ ਹੁੰਦਾ ਵੀ ਸਾਡੇ ਮੁਕਾਬਲੇ 'ਚ ਇਹ ਧਿਰ ਨੇ।
ਨਹੀਂ, ਮੈਨੂੰ ਤਾਂ ਕੋਈ ਮੁਕਾਬਲਾ ਲੱਗਦਾ ਨਹੀਂ ਜੀ, ਜਿੰਨਾ ਮੈਂ ਬਿਲਕੁਲ ਜੀ, ਬਿਲਕੁਲ।
ਰਜਿੰਦਰ ਸਿੰਘ ਹੀ ਇਕੱਲੇ? ਹੈਰੀਮਾਨ ਦਾ ਤੁਸੀਂ ਜ਼ਿਕਰ ਕੀਤਾ।
ਨਹੀਂ ਜੀ, ਬਿਲਕੁਲ, ਹੈਰੀਮਾਨ ਜੀ ਦੇਖੋ ਵੈਸੇ ਪਾਰਟੀ ਨੇ
ਕਿਉਂਕਿ ਉਹਨਾਂ ਨੇ ਵੀ ਇੱਕ ਵਾਰ ਸਮਾਣੇ ਤੋਂ ਚੋਣ ਲੜੀ ਹੋਈ ਹੈ।
ਮੈਂ ਤਾਂ ਜੀ ਕਹੂੰਗੀ, ਮੈਂ ਸ਼ੁਰੂ ਤੋਂ ਜੰਮੀ ਕਾਂਗਰਸ 'ਚ, ਅੱਜ ਵੀ ਕਾਂਗਰਸ 'ਚ ਹਾਂ। ਜਿਹੜਾ ਕੋਈ ਪਾਰਟੀ ਬਦਲ ਕੇ ਆਇਆ, ਜਿਹੜਾ ਕੋਈ ਪਹਿਲਾਂ ਹਾਰ ਗਿਆ, ਜਿਹਨੂੰ ਮੌਕੇ ਦਿੱਤੇ, ਹੁਣ ਹਾਈ ਕਮਾਂਡ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਕਹਿੰਦੀ ਹਾਂ, ਨਵੇਂ ਚਿਹਰਿਆਂ ਨੂੰ ਜਿਹੜੀਆਂ ਟਿਕਟਾਂ ਦੇ ਕੇ ਉਹਨਾਂ ਨੂੰ ਮੌਕਾ ਦਿਓ। ਤੁਸੀਂ ਸਾਡੇ ਪ੍ਰਧਾਨ ਜੀ ਦਾ ਕਿੰਨੇ ਵਾਰ ਬਿਆਨ ਆਇਆ ਕਿ 60 ਤੋਂ 60 70 ਚਿਹਰੇ ਨੌਜਵਾਨ ਤੇ ਨਵੇਂ ਚਿਹਰੇ ਆਉਣਗੇ।
ਉਹਨਾਂ ਦੇ ਵਿੱਚ ਤੁਸੀਂ ਹੋ ਇੱਕ।
ਬਿਲਕੁਲ, ਹਾਂਜੀ।
ਖੈਰ, ਰਿਜ਼ਰਵੇਸ਼ਨ ਦਾ ਬਿੱਲ 2023 ਚ ਪਾਸ ਹੋ ਗਿਆ, ਮਹਿਲਾ ਰਿਜ਼ਰਵੇਸ਼ਨ ਦਾ, ਉਹ ਰਸਤੇ 'ਚ ਹੀ ਖੜਿਆ ਹੋਇਆ। ਹਾਲਾਂਕਿ ਤੁਹਾਡਾ ਉਹ ਵੱਡੀ ਤੁਹਾਡੇ ਇਰਦ ਗਿਰਦ ਹੈ ਮਹਿਲਾਵਾਂ ਦੇ ਕਿ ਉਹਨਾਂ ਦਾ 33% ਜਿਹੜਾ ਕੋਟਾ ਫਿਕਸ ਹੋਵੇ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ। ਕਿਵੇਂ ਦੇਖਦੇ ਹੋ ਇਹ ਸਾਰੇ?
ਮੈਂ ਤਾਂ ਇਹੀ ਕਹੂੰਗੀ ਕਿ ਮੋਦੀ ਜੀ ਨੇ ਜਿਵੇਂ ਹਮੇਸ਼ਾ ਝੂਠ ਬੋਲਦੇ ਆ, 23 ਚ ਭੈਣਾਂ ਨਾਲ ਇੱਕ ਕੋਝਾ ਮਜ਼ਾਕ ਕੀਤਾ, ਕਹਿ ਕੇ ਬਿੱਲ ਪਾਸ ਕਰਤਾ ਪਰ ਲਾਗੂ ਨਹੀਂ ਕੀਤਾ। ਤੁਸੀਂ ਦੇਖਿਆ ਹੀ ਹੋਣਾ ਕਿ ਪਿਛਲੇ ਸਾਲ ਜੂਨ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਅਲਕਾ ਲਾਂਬਾ ਜੀ ਵੱਲੋਂ ਇੱਕ ਪੂਰੇ ਨੈਸ਼ਨਲ ਲੈਵਲ ਤੇ ਵੱਡਾ ਉੱਥੇ ਅਸੀਂ ਪ੍ਰਦਰਸ਼ਨ ਕੀਤਾ ਸੀ ਜੰਤਰ ਮੰਤਰ ਤੇ। ਉਸ ਤੋਂ ਬਾਅਦ 6 ਮਹੀਨੇ ਬਾਅਦ ਫਿਰ ਸਾਡਾ ਵੱਡਾ ਦਿੱਲੀ ਪ੍ਰਦਰਸ਼ਨ ਹੋਇਆ। ਫਿਰ ਅਸੀਂ ਜ਼ਿਲ੍ਹਿਆਂ 'ਚ ਵੀ ਕੀਤਾ, ਪੰਜਾਬ 'ਚ ਕੀਤਾ, ਬਲਾਕ ਲੈਵਲ ਤੱਕ ਲੈ ਕੇ ਜਾਵਾਂਗੇ।
ਮਹਿਲਾ ਰਿਜ਼ਰਵੇਸ਼ਨ ਬਿੱਲ।
ਪਰ ਮਹਿਲਾ ਰਿਜ਼ਰਵੇਸ਼ਨ ਬਿੱਲ ਜਿਹੜਾ ਪਾਸ ਹੋ ਗਿਆ, ਲਾਗੂ ਕਿਉਂ ਨਹੀਂ ਹੋ ਰਿਹਾ?
ਲਾਗੂ ਹੋਏ।
ਤੁਰੰਤ ਲਾਗੂ ਕਰੋ। ਜਦੋਂ ਪਾਸ ਕਰਿਆ, ਵੋਟਾਂ ਲੈ ਲਈਆਂ ਭੈਣਾਂ ਦੀਆਂ। ਦੇਖੋ, ਮੈਂ ਇੱਥੇ ਗੱਲ ਕਰੂੰਗੀ, 17 ਦੇ ਵਿੱਚ ਪੰਜਾਬ ਦੀ ਜਦੋਂ ਚੋਣ ਹੋਈ ਸੀ, ਮਹਿਲਾਵਾਂ ਨੇ ਵੱਧ ਚੜ੍ਹ ਕੇ VOTING ਕੀਤੀ ਸੀ ਔਰ ਜਿੱਧਰ ਮਹਿਲਾਵਾਂ ਵੱਧ ਚੜ੍ਹ ਕੇ VOTING ਕਰਦੀਆਂ, ਉਹ ਸਰਕਾਰ ਬਣਾਉਂਦੇ।
ਇਹ ਕਿਉਂ?
ਦੇਖੋ ਜੀ, ਮਹਿਲਾਵਾਂ ਸ਼ਕਤੀ ਹੈ ਮਹਿਲਾਵਾਂ ਦੇ ਵਿੱਚ ਇੰਨੀ। ਹੁਣ ਮੈਂ ਇੱਕ ਭੈਣ ਆ, ਮੈਂ ਪਰਿਵਾਰ ਚਲਾ ਰਹੀ ਹਾਂ। ਜੇ ਮੈਂ ਇੱਕ ਪਰਿਵਾਰ ਚਲਾ ਸਕਦੀ ਹਾਂ ਤਾਂ ਮੇਰੀ ਸੋਚ ਬਹੁਤ ਵਧੀਆ ਹੋਊਗੀ। ਮੈਂ ਆਪਦੇ ਇੱਕ ਭੈਣ ਦਾ ਇੱਕ ਘਰ ਦਾ ਗੇਟ ਖੜਕਾਉਂਗੀ, ਮੈਂ ਚੁੱਲ੍ਹੇ ਤੱਕ ਜਾ ਕੇ ਆਪਦੀ ਭੈਣ ਨੂੰ ਉਹਨੂੰ ਕਨਵਿੰਸ ਕਰੂੰਗੀ ਕਿ ਹਾਂ, ਤੁਸੀਂ ਵੋਟਾਂ ਪਾਉਣੀਆਂ, ਉਹਨੇ ਬੱਚੇ ਵੀ ਦੇਖਣੇ ਆ, ਉਹਨੇ ਬਜ਼ੁਰਗਾਂ ਦੀ ਵੀ ਸੋਚਣੀ ਹੈ। ਕੋਈ ਸਰਕਾਰਾਂ ਦਾ ਫਰਜ਼ ਹੁੰਦਾ ਹੈ ਨਾਗਰਿਕਾਂ ਦੇ ਪ੍ਰਤੀ। ਇਹ ਭੈਣ ਇੱਕ ਜਾ ਕੇ ਘਰ ਘਰ ਸੁਨੇਹਾ ਦਿੰਦੀ ਹੈ।
ਪਰ ਹੁਣ ਮੋਦੀ ਸਰਕਾਰ ਦੇ ਵਿੱਚ ਉਹ ਜੋੜੀ ਬੈਠੀ ਹੈ ਜਿਹੜੇ ਤੁਹਾਡੇ ਸਰਪ੍ਰਸਤ ਰਹੇ ਕਿਸੇ ਸਮੇਂ ਕਾਂਗਰਸ ਦੇ ਵਿੱਚ, ਭਾਜਪਾ 'ਚ ਚਲੇ ਗਏ, ਕੈਪਟਨ ਸਾਹਿਬ ਤੇ ਪਰਨੀਤ ਕੌਰ। ਕਦੇ ਉਹਨਾਂ ਨਾਲ ਜ਼ਿਕਰ ਹੋਇਆ ਕੋਈ ਸਿਆਸੀ ਗੱਲਬਾਤ?
ਨਹੀਂ ਜੀ, ਬਿਲਕੁਲ।
ਇਹ ਮਹਿਲਾ ਰਿਜ਼ਰਵੇਸ਼ਨ ਬਿੱਲ ਦੇ ਮਾਮਲੇ ਦੇ ਵਿੱਚ?
ਨਹੀਂ ਜੀ, ਮੇਰਾ ਕੋਈ ਜ਼ਿਕਰ ਨਹੀਂ ਹੋਇਆ। ਮੈਂ ਤਾਂ ਧੰਨਵਾਦ ਕਰੂੰਗੀ ਇੱਥੇ ਸੋਨੀਆ ਗਾਂਧੀ ਜੀ ਦਾ, ਜਿਨ੍ਹਾਂ ਨੇ ਪਿਛਲੇ ਕਈ ਸਾਲਾਂ ਤੋਂ ਪੂਰਾ ਇਹ ਯਤਨ ਕਰਕੇ ਇਹ ਇੱਕ ਬਿੱਲ ਪਾਸ ਤਾਂ ਕਰਾਇਆ ਨਾ, ਕਿਉਂਕਿ ਰਾਜੀਵ ਗਾਂਧੀ ਜੀ ਨੂੰ ਵੀ ਮੈਂ ਇੱਥੇ ਯਾਦ ਕਰਦੀ ਹਾਂ, ਉਹ ਮਹਾਨ ਨੇਤਾ ਜਿਨ੍ਹਾਂ ਨੇ ਸਾਨੂੰ 73ਵੀਂ ਜਿਹੜੀ ਅਮੈਂਡਮੈਂਟ ਸੀ, ਪੰਚਾਇਤੀ ਰਾਜ ਦੇ ਵਿੱਚ ਸਾਨੂੰ ਮਹਿਲਾਵਾਂ ਨੂੰ 33% ਜਿਹੜਾ ਰਿਜ਼ਰਵੇਸ਼ਨ ਸੀ, ਅਸੀਂ ਚੁਣ ਕੇ ਆਈਆਂ, ਉਹਦੇ ਤਹਿਤ ਹੀ ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜੀ।
ਬਿਲਕੁਲ।
ਮੈਂ ਉਹਨਾਂ ਨੂੰ ਵੀ ਯਾਦ ਕਰਦੀ ਹਾਂ ਅੱਜ। ਫਿਰ ਕਾਂਗਰਸ ਪਾਰਟੀ ਦੇ ਵਿੱਚ 50% ਲੋਕਲ ਬਾਡੀਜ਼ ਦੇ ਵਿੱਚ ਸਾਡੀਆਂ ਭੈਣਾਂ, ਚਾਹੇ ਉਹ ਸ਼ਹਿਰਾਂ ਦੇ ਵਿੱਚ ਐਮਸੀ ਬਣੀਆਂ, ਚਾਹੇ ਪੰਚ ਬਣੀਆਂ, ਪਿੰਡਾਂ 'ਚ ਸਰਪੰਚ ਬਣੀਆਂ, ਜ਼ਿਲ੍ਹਾ ਪ੍ਰੀਸ਼ਦ ਲੜੀਆਂ, ਬਲਾਕ ਸੰਮਤੀ, ਸਾਰੇ ਕਿਤੇ 50% ਕਾਂਗਰਸ ਦਾ ਪੰਜਾਬ 'ਚ ਭੈਣਾਂ ਆਈਆਂ, ਕਾਂਗਰਸ ਪਾਰਟੀ ਦੀ ਦੇਣ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਭੈਣਾਂ ਨੂੰ ਕਹਿੰਦੀ ਹਾਂ ਕਿ ਜ਼ਰੂਰ ਜਿਹੜਾ ਹੈਗਾ ਸਿਰ ਤੋੜ ਯਤਨ ਕਰਕੇ ਲੱਗੀ ਰਹੂੰਗੀ, ਤੁਹਾਡੇ ਨਾਲ ਆ, ਜ਼ਰੂਰ ਆਪਦਾ ਇਹ ਬਿੱਲ ਜਿਹੜਾ ਨਾ, ਇਹ ਮੋਦੀ ਬੀਜੇਪੀ ਸਰਕਾਰ ਤੋਂ ਤੁਰੰਤ ਲਾਗੂ ਕਰਵਾ ਕੇ ਹਟਾਂਗੇ।
ਬਿਲਕੁਲ। ਖੈਰ, ਦਰਸ਼ਕਾਂ ਸਨੇਹੀ ਨੂੰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਪਟਿਆਲਾ ਜ਼ਿਲ੍ਹਾ ਪ੍ਰੀਸ਼ਦ ਦੇ ਸਾਬਕਾ ਚੇਅਰਪਰਸਨ ਤੇ ਕਹਿ ਸਕਦੇ ਹਾਂ ਕਿ ਜਿਹੜਾ ਵੱਡਾ ਅਹੁਦਾ ਹੈ ਜਿਹਦੇ ਤੇ ਅਸੀਂ ਚਰਚਾ ਕੀਤੀ ਹੈ ਕਿ ਜਿਹੜੇ ਮੁਕਾਮ ਤੇ ਇਹ ਪਹੁੰਚੇ, ਸਟੇਟ ਦੇ ਪ੍ਰਧਾਨ ਮਹਿਲਾ ਵਿੰਗ ਕਾਂਗਰਸ ਦੇ। ਪਹਿਲਾਂ ਆਪਾਂ ਜ਼ਿਕਰ ਕੀਤਾ ਹੈ ਕਿ ਕਿਸੇ ਨੈਸ਼ਨਲ ਜਾਂ ਇਤਿਹਾਸਕ ਪਾਰਟੀ ਦੇ ਮੁਕਾਮ ਤੇ ਪਹੁੰਚਣਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਯਤਨ ਹੁੰਦਾ ਹੈ ਤੇ ਉਸ ਯਤਨ ਪਿੱਛੇ ਇੱਕ ਵੱਡੀ ਮੁਸ਼ੱਕਤ ਜਿਹੜੀ ਹੈ ਉਹ ਛੁਪੀ ਹੁੰਦੀ ਹੈ। ਖੈਰ, ਇਸ ਮੁਸ਼ੱਕਤ ਦੇ ਇਰਦ ਗਿਰਦ ਜਿਹੜੀ ਅਸੀਂ ਅੱਜ ਦੀ ਚਰਚਾ ਕੀਤੀ ਹੈ, ਕਹਿਣ ਦਾ ਭਾਵ ਕਿ ਸਾਡੇ ਨਾਲ ਸਾਰੀ ਇਹ ਜਾਣਕਾਰੀ ਸਾਂਝੀ ਕੀਤੀ ਬੀਬਾ ਗੁਰਸ਼ਰਨ ਕੌਰ Randhawa ਜੀ ਨੇ। Randhawa ਮੈਡਮ, ਤੁਹਾਡਾ ਸ਼ੁਕਰੀਆ, ਧੰਨਵਾਦ।
Thank you ਜੀ।
e-Mission Punjabi.